ਸਾਡੇ ਦੇਸ਼ ਅੰਦਰ, ਪੰਜਾਬ ਦੇ ਅੰਦਰ ਬੋਲਣ ਦੀ ਆਜ਼ਾਦੀ ਕਿੰਨੀ ਕੁ ਦਿੱਤੀ ਜਾਂਦੀ ਹੈ? ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਅਸੀਂ ਇਸ ਮਸਲੇ ਦੇ ਉੱਤੇ, ਵਿਸ਼ੇ ਦੇ ਉੱਤੇ ਚਰਚਾ ਕਰਾਂਗੇ। ਸੈਕਟਰ ਸਤਾਰਾਂ ਦੇ ਵਿੱਚ ਇਸ ਵਕਤ Malvinder Singh Mali ਦੇ ਹੱਕ ਵਿੱਚ ਪ੍ਰੋਟੈਸਟ ਵੀ ਹੋ ਰਿਹਾ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਜੀ ਖੜੇ ਨੇ ਔਰ ਨਾਲ ਹੀ ਉਹਨਾਂ ਦੇ ਸੀਨੀਅਰ ਪੱਤਰਕਾਰ ਖੜੇ ਨੇ ਜੈ ਸਿੰਘ ਛਿੱਬੜ ਜੀ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਬੋਲਣ ਦੀ ਆਜ਼ਾਦੀ ਦੇ ਉੱਤੇ Malvinder Singh Mali ਦੇ ਜ਼ਰੀਏ ਜਿਹੜਾ ਪਰਚਾ ਦਰਜ ਕੀਤਾ ਗਿਆ, ਜਿਹੜੀ ਆਵਾਜ਼ ਦੱਬਣ ਦੀ ਗੱਲ ਹੋ ਰਹੀ ਹੈ, ਉਸ ਬਾਬਤ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ, ਤੁਹਾਨੂੰ ਲੰਮਾ ਸਮਾਂ ਹੋ ਗਿਆ ਪੰਜਾਬ ਦੇ ਵਿੱਚ ਕਈ ਸਰਕਾਰਾਂ ਤੁਸੀਂ ਦੇਖ ਲਈਆਂ, ਪਰ Malvinder Singh Mali ਉੱਤੇ ਦਰਜ ਹੋਏ ਪਰਚੇ ਤੋਂ ਬਾਅਦ ਜਿਹੜੀ ਚਰਚਾ ਚੱਲੀ ਹੈ ਜਾਂ ਰੋਸ ਦੀ ਆਵਾਜ਼ ਉੱਠੀ ਹੈ, ਇਸ ਦੇ ਬਾਰੇ ਤੁਹਾਡਾ ਕੀ ਨਜ਼ਰੀਆ ਹੈ?
ਅ, ਦੇਖੋ, ਜਦੋਂ ਆਪ- ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਸਰਕਾਰਾਂ ਦੀ, ਮੈਂ ਅੱਠਵੀਂ ਨੌਵੀਂ ਚ ਪੜ੍ਹਦਾ ਸੀ ਉੱਨੀ ਸੌ ਸੱਤਰ ਚ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਮੁੱਖ ਮੰਤਰੀ ਬਣੇ ਤੇ ਮੇਰੇ ਖਿਆਲ ਮੁਤਾਬਕ ਜੇ ਪ੍ਰਕਾਸ਼ ਸਿੰਘ ਬਾਦਲ ਨੇ ਉਦੋਂ ਬਾਬਾ ਬੂਝਾ ਸਿੰਘ ਦਾ ਮੁਕਾਬਲੇ 'ਚ ਕਤਲ ਨਾ ਕਰਵਾਇਆ ਹੁੰਦਾ, ਮੈਂ ਛੋਟੇ ਜਿਹੇ ਹੁੰਦੇ ਨੇ ਪਿੰਡ ਦੇ ਵਿੱਚ ਵਿਰੋਧ ਨਾ ਕੀਤਾ ਹੁੰਦਾ, ਮੇਰੇ ਘੋਟੇ ਨਾ ਲੱਗੇ ਹੁੰਦੇ, ਤਾਂ ਅੱਜ ਮੈਂ ਇਸ ਮੁਕਾਮ ਤੇ ਨਾ ਹੁੰਦਾ।
ਜੀ।
ਪਰ ਉਹਦਾ ਤੇ ਅੱਜ ਦਾ ਫਰਕ ਹੈ। ਉਦੋਂ ਕਿਸੇ ਕਿਸਮ ਦੀ ਆਵਾਜ਼ ਦੇ ਖਿਲਾਫ, ਕਿਸੇ ਕਿਸਮ ਦੀ ਆਵਾਜ਼ ਉਠਾਉਣ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੋਕਾਂ ਦੇ ਕੋਲੇ ਕੋਈ ਸਾਧਨ ਨਹੀਂ ਸੀ।
ਜੀ।
ਹਾਲਾਤ ਕੁਛ ਇਸ ਕਿਸਮ ਦੇ ਬਣੇ ਸੀ, ਨਕਸਲੀ ਮੂਵਮੈਂਟ ਖੜੀ ਹੋਈ ਸੀਗੀ, ਜਿਹਨੂੰ ਮਰਜ਼ੀ ਹੈ ਮਾਰ ਦਿਓ ਸਿਲਸਿਲਾ। ਅੱਜ ਅਸੀਂ ਜਿਸ ਦੌਰ ਦੇ ਵਿੱਚ ਜਿਉ ਰਹੇ ਹਾਂ, ਇਹ ਦੌਰ ਉਹ ਹੈ ਜਿਹੜਾ ਦੌਰ ਇੱਕ ਤਬਦੀਲੀ ਦਾ ਦੌਰ ਹੈ।
ਹੂੰ
ਮੇਰੇ ਖਿਆਲ ਮੁਤਾਬਕ ਮੌਜੂਦਾ ਸਰਕਾਰ ਦੇ ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖਾ ਹੋਣਾ ਕਿ ਅਸੀਂ ਆਪਣੀ ਪਾਪੂਲਰਿਟੀ ਨਾਲ ਆਏ ਹਾਂ।
ਜੀ।
ਪਾਪੂਲਰਿਟੀ ਨਾਲ ਨਹੀਂ ਆਏ, ਇਹ ਜਿਹੜੇ ਪੁਰਾਣੇ ਨੇ ਪਾਪ ਕੀਤੇ ਆ, ਉਹਨਾਂ ਪਾਪਾਂ ਦਾ ਸਿੱਟਾ ਹੈ।
ਹੂੰ
ਉਹਨਾਂ ਪਾਪਾਂ ਨੂੰ ਦਰਕਾਰ ਕੇ ਲੋਕਾਂ ਨੇ ਤੁਹਾਨੂੰ ਲੈ ਕੇ ਆਂਦਾ ਸੀ ਤੇ ਤੁਸੀਂ ਉਸੇ ਰਾਹ ਪੈ ਗਏ।
ਜੀ।
ਬਾਬੇ ਨਾਨਕ ਨੇ ਜਦੋਂ ਉਹਨਾਂ ਨੇ ਬਾਬਰ ਦੇ ਨਾਲ ਦਸਤ ਪੰਜਾ ਲਿਆ ਹੈ, ਉਦੋਂ ਬਾਬੇ ਨਾਨਕ ਨੇ ਕਿਹਾ ਸੀ ਕਿ ਏਤੀ ਮਾਰ ਪਈ ਕੁਰਲਾਣਾ ਤੈ ਕੀ ਦਰਦ ਨਾ ਆਇਆ।
ਜੀ।
ਜੋ ਕੁਝ ਬਾਬੇ ਨਾਨਕ ਨੇ ਕਿਹਾ ਸੀ, ਅੱਜ ਅਸੀਂ ਉਸ ਤੌਰ ਤੇ ਦੇਖ ਰਹੇ ਹਾਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਆ ਕਿ ਸਾਢੇ ਸਤਾਰਾਂ ਸਾਲ ਮੇਰੀ ਉਮਰ ਸੀ ਜਦੋਂ ਮੈਨੂੰ ਕੌਮਾਂਤਰੀ ਪ੍ਰਸਿੱਧੀ ਮਿਲ ਗਈ ਸੀ।
ਜੀ। ਜੀ।
ਮੇਰਾ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਨੂੰ ਜਦੋਂ ਕੌਮਾਂਤਰੀ ਪ੍ਰਸਿੱਧੀ ਮਿਲੀ ਸਾਢੇ ਸਤਾਰਾਂ ਸਾਲ ਵੇਲੇ, ਉਦੋਂ ਸਰਕਾਰ ਕੋਈ ਹੋਰ ਸੀ।
ਜੀ।
ਉਹਨਾਂ ਨੇ ਕੁਲਫੀ ਗਰਮਾ ਗਰਮ ਦਾ ਜ਼ਿਕਰ ਕੀਤਾ ਹੈ ਤੇ ਕੁਲਫੀ ਗਰਮਾ ਗਰਮ ਦੇ ਉੱਤੇ ਉਹਨਾਂ ਦੇ ਖਿਲਾਫ ਕਿਸੇ ਨੇ ਕੋਈ ਐਕਸ਼ਨ ਤਾਂ ਨਹੀਂ ਲਿਆ।
ਹੂੰ ਹੂੰ
ਮਾਲੀ ਨੇ ਬਹੁਤ ਤਸ਼ੱਦਦ ਝੱਲਿਆ ਹੈ, ਮਾਲੀ ਨੇ ਕੱਚੀ ਫਾਂਸੀ ਵੀ ਝੱਲੀ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਕੱਚੀ ਫਾਂਸੀ ਕੀ ਹੁੰਦੀ ਹੈ।
ਜੀ।
ਕੱਚੀ ਫਾਂਸੀ ਇਹ ਹੁੰਦੀ ਹੈ, ਇੰਟਰੋਗੇਸ਼ਨ ਸੈਂਟਰਾਂ ਦੇ ਵਿੱਚ ਬੰਦੇ ਦੀਆਂ ਬਾਹਾਂ ਪਿਛਾਂਹ ਤੋਂ ਬੰਨ੍ਹ ਕੇ ਰੱਸਾ ਪਾ ਕੇ ਉਹਨੂੰ ਪੁੱਠਾ ਲਮਕਾ ਦਿੱਤਾ ਜਾਂਦਾ ਸੀ। ਉਹਦੀ ਅੱਧਾ ਅੱਧਾ ਪੌਣਾ ਪੌਣਾ ਘੰਟਾ ਬੰਦੇ ਨੂੰ ਟੌਰਚਰ ਕਰਦੇ ਸੀ। ਨੇ ਉਹ ਦੌਰ ਵੀ ਦੇਖਿਆ, ਇਹਨੇ ਉਹ ਦੌਰ ਵੀ ਦੇਖਿਆ ਜਦੋਂ ਲੱਡਾ ਕੋਠੀ ਦੇ ਵਿੱਚ ਇਹਦੇ ਚੱਡੇ ਪਾੜੇ ਗਏ ਸੀ।
ਹੂੰ ਹੂੰ
ਇਹਨੇ ਉਹ ਦੌਰ ਵੀ ਦੇਖਿਆ ਜਦੋਂ ਖੂਨ ਡੁੱਲਦਾ ਹੁੰਦਾ ਸੀ, ਲੇਕਿਨ ਇਹ ਬੰਦਾ ਅਡੋਲ ਰਿਹਾ।
ਹੂੰ ਹੂੰ
ਮਾਲੀ ਬਾਰੇ ਮੇਰਾ ਨਾ ਕਹਿਣਾ ਕਿ ਮਾਲੀ ਜਿਹੜਾ ਹੈਗਾ ਇੱਕ ਸੈਕੂਲਰ ਆਦਮੀ ਹੈ, ਪਾਸੇ ਨਹੀਂ ਜਾ ਸਕਦਾ, ਪਰ ਮਾਲੀ ਵਰਗੇ ਬੰਦੇ ਦੀ ਜ਼ੁਬਾਨ ਬੰਦ ਕਰਨ ਦਾ ਮਤਲਬ ਇਹ ਹੈ ਕਿ ਤੁਸੀਂ ਲੋਕਾਂ ਨੂੰ ਬੋਲਣ ਨਹੀਂ ਦੇਣਾ ਚਾਹੁੰਦੇ।
ਜੀ। ਛਿੱਬੜ ਸਾਹਿਬ, ਜਿਵੇਂ ਢਿੱਲੋਂ ਸਾਹਿਬ ਨੇ ਵਿਚਾਰ ਸਾਂਝੇ ਕੀਤੇ ਆ Malvinder Singh Mali ਦੇ ਉੱਤੇ ਹੋਏ ਪਰਚੇ ਨੂੰ ਲੈ ਕੇ ਜਿਹੜੀ ਚਰਚਾ ਚੱਲੀ ਹੈ ਜਾਂ ਪੰਜਾਬ ਦੇ ਵੱਖ-ਵੱਖ ਜਿਹੜੇ ਜਥੇਬੰਦਕ ਤੌਰ ਦੇ ਉੱਤੇ ਵਿਰੋਧ ਹੋਣ ਲੱਗਿਆ, ਤੁਸੀਂ ਕਿਵੇਂ ਦੇਖਿਆ ਇਸ ਸਾਰੇ ਕੇਸ ਨੂੰ, ਬਤੌਰ ਪੱਤਰਕਾਰ ਵੀ, ਬਤੌਰ ਪੰਜਾਬੀ ਵੀ?
ਦੇਖੋ ਸੰਦੀਪ, ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਆ, ਪਹਿਲਾਂ ਮਾਲਵਿੰਦਰ ਮਾਲੀ ਇਕੱਲਾ ਬੋਲਦਾ ਸੀ, ਅੱਜ ਤੁਸੀਂ ਦੇਖੋ ਮਾਲੀ ਦੇ ਹੱਕ ਦੇ ਵਿੱਚ ਸੈਂਕੜੇ ਬੰਦੇ ਬੋਲ ਰਹੇ ਨੇ, ਕੱਲ੍ਹ ਨੂੰ ਹਜ਼ਾਰਾਂ ਬੋਲਣਗੇ, ਇਹ ਗਿਣਤੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਧਦੀ ਜਾਵੇਗੀ। ਤੇ ਦੂਜੀ ਗੱਲ, ਬੋਲਣ ਵਾਲਿਆਂ ਦੀ ਤਾਦਾਦ ਲਗਾਤਾਰ ਸਰਕਾਰ ਦੇ ਖਿਲਾਫ ਵੱਧਦੀ ਜਾਵੇਗੀ। ਇੱਕ ਗੱਲ ਮੈਂ ਤੁਹਾਨੂੰ ਇੱਥੇ ਸਪਸ਼ਟ ਕਹਿਣਾ ਚਾਹੁੰਦਾ ਕਿ aam aadmi party ਦੀ ਸਮੁੱਚੀ ਲੀਡਰਸ਼ਿਪ ਨੇ ਲੋਕਾਂ ਦੇ ਵਿੱਚ ਜਾ ਕੇ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਇੱਕ ਹੋਕਾ ਦਿੱਤਾ, ਇੱਕ ਨਾਅਰਾ ਦਿੱਤਾ ਕਿ ਤੁਸੀਂ ਆਪਣੇ ਸਿਆਸੀ ਆਗੂਆਂ ਨੂੰ ਸਵਾਲ ਪੁੱਛੋ, ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਘੇਰੋ, ਜਿੱਥੇ ਕਿਤੇ ਕਰਪਸ਼ਨ ਹੁੰਦੀ ਆ ਉੱਥੇ ਤੁਸੀਂ ਉਹਨਾਂ ਦੀ ਵੀਡੀਓ ਬਣਾਓ, ਉਹਨੂੰ ਫੇਸਬੁੱਕ 'ਤੇ ਸ਼ੇਅਰ ਕਰੋ, ਆਪਣੇ ਜਿੰਨੇ ਅਕਾਊਂਟ ਆ ਉਹਨਾਂ 'ਤੇ ਸ਼ੇਅਰ ਕਰੋ। ਇਹ ਹੋਕਾ, ਇਹ ਨਾਅਰਾ ਜਿਹੜਾ aam aadmi party ਦੀ ਸਮੁੱਚੀ ਲੀਡਰਸ਼ਿਪ ਨੇ ਦਿੱਤਾ ਹੈ। ਤੀਜੀ ਗੱਲ, ਜਿਹੜੇ bhagwant mann ਨੇ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਦੇ, ਇਹਨਾਂ ਨੇ ਹਰੇਕ ਦਫ਼ਤਰ ਦੇ ਵਿੱਚ ਇੱਕ ਤਾਂ ਸਾਡੇ ਜਿਹੜੇ ਸੰਵਿਧਾਨ ਦੇ ਨਿਰਮਾਤਾ ਨੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਫੋਟੋ ਲਾਈ ਹੋਈ ਆ, ਦੂਜੀ ਲਾਈ ਹੋਈ ਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਦੀ ਫੋਟੋ ਲਾਈ ਹੋਈ ਆ। ਜੇ ਭਗਤ ਸਿੰਘ ਹੋਰਾਂ ਦੀ ਗੱਲ ਕਰਦੇ ਆ, ਸਭ ਨਾਲੋਂ ਜ਼ਿਆਦਾ ਇਹ ਜਦ ਵੀ ਗੱਲ ਕਰਦਾ ਵੀ ਮੈਂ ਖਟਕੜ ਕਲਾਂ ਸਹੁੰ ਚੁੱਕੀ, ਮੈਂ ਭਗਤ ਸਿੰਘ ਹੋਰਾਂ ਦਾ ਪੈਰੋਕਾਰ ਆ, ਫਿਰ ਭਗਤ ਸਿੰਘ ਤਾਂ ਸਭ ਤੋਂ ਵੱਧ ਜਿਹੜਾ ਵਿਚਾਰਾਂ ਦੀ ਆਜ਼ਾਦੀ ਦਾ ਝੰਡਾ ਬਰਦਾਰ ਰਿਹਾ। ਹੁਣ ਤਾਂ ਉਹਨੇ ਸਭ ਕੁ ਖੁੱਲ੍ਹ ਕੇ ਕਿਹਾ ਭਗਤ ਸਿੰਘ ਨੇ ਵੀ ਹਰੇਕ ਬੰਦੇ ਨੂੰ ਜਿਹੜੀ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਹੋਣੀ ਚਾਹੀਦੀ ਆ। ਫਿਰ ਇਸ ਦਾ ਮਤਲਬ bhagwant mann ਹੋਰਾਂ ਦੀ, ਸਾਡੇ ਮੁੱਖ ਮੰਤਰੀ ਸਾਹਿਬ ਹੋਰਾਂ ਦੀ ਕਹਿਣੀ ਤੇ ਕਥਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਜਿਹੜੀਆਂ ਲੀਹਾਂ ਤੇ ਪਿਛਲੀਆਂ ਸਰਕਾਰਾਂ ਚੱਲਦੀਆਂ ਰਹੀਆਂ, ਉਹੀ ਲੀਹ ਤੇ ਸਾਡੇ ਵਾਲੀ ਜਿਹੜੀ ਇਹ ਸਰਕਾਰ ਆ ਇਹ ਚੱਲਦੀ ਰਹੀ ਆ। ਜ਼ਬਰ ਜ਼ੁਲਮ ਆ ਜਿਹੜਾ ਸਦੀਆਂ ਤੋਂ ਚੱਲਦਾ ਰਿਹਾ। ਪੰਜਾਬ ਨੇ ਕਦੇ ਵੀ ਜ਼ਬਰ ਜ਼ੁਲਮ ਨੂੰ ਮਤਲਬ ਐਕਸੈਪਟ ਨਹੀਂ ਕੀਤਾ, ਇਹਦਾ ਵਿਰੋਧ ਕੀਤਾ। ਜਿਹੜੀ ਵੀ ਸਰਕਾਰ ਨੇ ਜ਼ਬਰ ਜ਼ਬਰ ਜ਼ੁਲਮ ਕੀਤਾ ਉਹਨੂੰ ਮੂੰਹ ਦੀ ਖਾਣੀ ਪਈ ਆ। ਸਾਨੂੰ ਧਾਰਮਿਕ ਗੁਰਤੀ ਆ ਜਿਹੜੀ ਉਹ ਵੀ ਇਹੀ ਮਿਲੀ ਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਲੋਕ ਉਹ ਲੋਕ ਨੇ ਜਿਹੜੇ ਹਵਾ ਦੇ ਰੁੱਖ ਤੇ ਉਲਟ ਚੱਲਣ ਵਾਲੇ ਲੋਕ ਨੇ, ਜਿਹੜੇ ਝੱਖੜ ਝੁੱਲਦੇ ਨੇ ਜਦੋਂ ਹਨੇਰੀਆਂ ਚੱਲਦੀਆਂ ਨੇ, ਜਿਹੜੇ ਦੀਪ ਜਗਾਉਂਦੇ ਨੇ, ਉਹ ਲੋਕ ਘੱਟ ਹੁੰਦੇ ਨੇ। ਇਹ ਲੋਕ ਆਏ ਨੇ ਜਿਹੜੇ ਹਨੇਰੀਆਂ ਦੇ ਵਿੱਚ ਵੀ, ਝੱਖੜਾਂ ਦੇ ਵਿੱਚ ਵੀ ਦੀਪ ਜਗਾਉਣਗੇ। ਇਹ ਦੀਪ ਆ ਜਿਹੜੀ, ਇਹ ਮਸ਼ਾਲ ਆ, ਜਦ ਜਗੇਗੀ ਤਾਂ ਇਹ ਲਟ ਲਟ ਜਗੇਗੀ ਤੇ ਇਹਦਾ ਅਸਰ ਆ ਜਿਹੜਾ ਬਹੁਤ ਵੱਡਾ ਪਵੇਗਾ। ਤੇ ਅੱਜ ਇਹ bhagwant mann ਹੋਰਾਂ ਨੂੰ, ਆਪ ਦੀ ਸਮੁੱਚੀ ਲੀਡਰਸ਼ਿਪ ਨੂੰ ਇਹ ਸਮਝ ਨਹੀਂ ਲੱਗ ਰਹੀ ਕਿ ਹੋ ਕੀ ਰਿਹਾ, ਪਰ ਉਸ ਦਿਨ ਪਤਾ ਲੱਗਣਾ ਜਿੱਦਣ ਇਹਨਾਂ ਦੇ ਥੱਲਿਓਂ ਜਿਹੜੀ ਕੁਰਸੀ ਉਹ ਲੱਥ ਜਾਣੀ ਆ।
ਜੀ, ਤੁਹਾਡੀ ਇਸ ਗੱਲ ਨੂੰ ਮੈਂ ਫਿਰ ਆਉਣਾ ਭੁੱਲਰ ਸਾਹਿਬ ਕੋਲ, ਮੈਂ ਤੁਹਾਡੀ ਗੱਲ ਇਸ ਕਰਕੇ ਕਰਨਾ ਚਾਹੁੰਦਾ, ਇਹਨਾਂ ਨੇ ਇੱਕ ਗੱਲ ਕੀਤੀ ਕਿ ਇਸ ਸਰਕਾਰ ਦੇ ਅੰਦਰ ਵੀ ਬਾਕੀ ਸਰਕਾਰਾਂ ਦੇ ਵਾਂਗੂ ਪਿਰਤਾਂ ਪੈ ਗਈਆਂ। ਹੁਣ ਐਫ ਆਈ ਆਰ ਦਾ ਜਿਹੜਾ ਟੈਕਨੀਕਲ ਪੁਆਇੰਟ ਹੈ, ਜਿਹੜਾ ਅਮਿਤ ਜੈਨ ਹੈ, ਕਹਿੰਦੇ ਇੱਕ ਤਾਂ ਸਰਕਾਰ ਦਾ ਜਿਹੜਾ ਫੰਡਿੰਗ ਕਰਦਾ ਕਮਿਸ਼ਨ, ਗਊ ਸੇਵਾ ਕਮਿਸ਼ਨ, ਉਹਦਾ ਮੈਂਬਰ ਵੀ ਹੈ, ਮੰਤਰੀਆਂ ਨਾਲ, ਮੁੱਖ ਮੰਤਰੀ ਨਾਲ, ਹੋਰਾਂ ਨਾਲ ਫੋਟੋਆਂ ਵੀ ਹੈ, ਕਹਿੰਦੇ ਇਸ ਕਰਕੇ ਸ਼ੱਕੀ ਐਫ ਆਈ ਆਰ ਲੱਗਦੀ ਹੈ। ਤੁਸੀਂ ਟੈਕਨੀਕਲ ਤੌਰ ਤੇ ਇਸ ਨੂੰ ਕਿਵੇਂ ਦੇਖਿਆ ਕਿ ਇਹ ਪੁਲਿਸ ਦੀ ਮਰਜ਼ੀ ਨਾਲ ਹੋਈ ਹੈ ਜਾਂ ਉੱਤੇ ਤੱਕ ਤਾਰਾਂ ਜੁੜੀਆਂ ਨਜ਼ਰ ਆਉਂਦੀਆਂ?
ਸੰਦੀਪ, ਤੁਹਾਡੇ ਸਾਹਮਣੇ ਇੱਕ ਕੋਈ ਬਾਜਵਾ ਹੈ, ਮਿਸਟਰ ਬਾਜਵਾ ਬਿਲਡਰ ਹੈ,
ਜੀ ਹਾਂਜੀ, ਜਰਨੈਲ ਸਿੰਘ ਬਾਜਵਾ
ਉਹਨੂੰ ਫੜਨ ਵਾਸਤੇ ਹਾਈ ਕੋਰਟ, ਲੋਅਰ ਕੋਰਟਾਂ ਬੜਾ ਜ਼ੋਰ ਲਾ ਰਹੀਆਂ ਕਿ ਇਹਨੂੰ ਫੜ ਕੇ ਲਿਆਓ।
ਜੀ।
ਪੁਲਿਸ ਕਹਿੰਦੀ ਹੈ ਜੀ ਸਾਨੂੰ ਸਿਉਂਦਾ ਨਹੀਂ।
ਹਾਂਜੀ
ਡੀਜੀਪੀ ਹਾਈ ਕੋਰਟ ਦੇ ਵਿੱਚ ਅਪੀਅਰ ਹੁੰਦਾ, ਡੀਜੀਪੀ ਕਹਿੰਦਾ ਜੀ ਮਿਲਦਾ ਨਹੀਂ। ਇਨ ਦੀ ਮੀਨ ਟਾਈਮ ਉਹ ਬੰਦਾ ਹਾਈ ਕੋਰਟ ਦੀ ਵੈਬਸਾਈਟ ਦੇ ਉੱਤੇ ਪ੍ਰਗਟ ਹੋ ਜਾਂਦਾ ਹੈ।
ਜੀ।
ਜੱਜ ਸਾਹਿਬ ਨੂੰ ਪਤਾ ਲੱਗ ਜਾਂਦਾ। ਜੱਜ ਸਾਹਿਬ ਕਹਿੰਦੇ ਆ ਤੁਹਾਡਾ ਬੰਦਾ ਕਿੱਥੇ ਹੈ, ਮੁਲਜ਼ਮ ਕਿੱਥੇ ਹੈ? ਕਹਿੰਦੇ ਜੀ ਪਤਾ ਨਹੀਂ। ਉਹ ਕਹਿੰਦੇ ਤੁਹਾਡਾ ਮੁਲਜ਼ਮ ਤਾਂ ਆ ਬੈਠਾ। ਉਹ ਕਹਿੰਦੇ ਕੱਲ੍ਹ ਸਵੇਰ ਤੱਕ ਆਉਣਾ ਚਾਹੀਦਾ, ਤੇ ਅਗਲੇ ਦਿਨ ਉਹ ਆ ਗਿਆ ਇੱਕ ਬਿਲਡਰ। ਉਹ ਬੰਦਾ ਜਿਹਨੇ ਲੱਖਾਂ ਲੋਕਾਂ ਦੇ ਲੱਖਾਂ ਰੁਪਈਏ ਕਮਾਏ ਆ, ਕਰੋੜਾਂ ਕਮਾਏ ਆ, ਅਰਬਾਂ ਕਮਾਏ ਆ, ਹਜ਼ਾਰਾਂ ਲੋਕਾਂ ਨਾਲ ਉਹ ਬੰਦੇ ਨੇ ਠੱਗੀਆਂ ਮਾਰੀਆਂ, ਪੁਲਿਸ ਨੂੰ ਉਹਦਾ ਭਾਲਿਆ ਨਹੀਂ ਸੀ ਆਉਂਦਾ। ਲੇਕਿਨ ਮਾਲਵਿੰਦਰ ਮਾਲੀ ਵਾਸਤੇ ਜਿਹੜੀ ਆਪਾਂ ਟੈਕਨੀਕਲ ਗੱਲ ਕਰਦੇ ਹਾਂ ਕਿ ਉਹਦੇ 'ਤੇ ਐਫ ਆਈ ਆਰ ਦਰਜ ਕਰਨ ਦਾ ਕਿਹੜਾ ਟਾਈਮ ਹੈ।
ਹਾਂ
ਪਹਿਲੀ ਗੱਲ, ਜਦੋਂ ਉਹਨੂੰ ਇੰਸਪੈਕਟਰ ਜਾਂ ਪੁਲਿਸ ਪਾਰਟੀ ਫੜਨ ਉਹ ਕਹਿੰਦਾ ਮੇਰੇ ਦੱਸੋ ਖਿਲਾਫ ਮੁਕੱਦਮਾ ਕੀ ਹੈ?
ਹਾਂਜੀ
ਉਹ ਕਹਿੰਦੇ I T section.
ਹਾਂਜੀ
ਉੱਥੇ I T ਕਿਹਾ ਜਾਂਦਾ। ਮੇਰੇ ਖਿਆਲ ਉਸ ਵੇਲੇ ਮੁਕੱਦਮਾ ਦਰਜ ਨਹੀਂ ਕੀਤਾ ਸੀ। ਆਮ ਤੌਰ ਤੇ ਪੁਲਿਸ ਕੀ ਕਰਦੀ ਹੈ ਕਿ ਮੁਕੱਦਮਾ ਮਗਰੋਂ ਦਰਜ ਹੁੰਦਾ, ਪਹਿਲਾਂ ਬੰਦੇ ਨੂੰ ਫੜਦੇ ਆ ਤੇ ਫਿਰ ਪਿਛਲੀ ਟਾਈਮ ਦੇ ਵਿੱਚ ਪਰਚਾ ਦਰਜ ਕੀਤਾ ਜਾਂਦਾ। ਟਾਈਮ ਦੇਖਿਆ ਇੰਨੇ ਚਿਰ 'ਚ ਅਸੀਂ ਆ ਗਏ, ਮੁਕੱਦਮਾ ਮਗਰੋਂ ਦਰਜ ਕੀਤਾ ਹੈ, ਕਿਉਂਕਿ ਜੇ ਪਹਿਲਾਂ ਮੁਕੱਦਮਾ ਦਰਜ ਕੀਤਾ ਹੁੰਦਾ ਤਾਂ ਇਕੱਲਾ I T
ਫਿਰ ਇੰਸਪੈਕਟਰ ਨੂੰ ਪਤਾ ਹੋਣਾ ਸੀ ਧਾਰਾ ਕਿਹੜੀ ਲੱਗੀ ਹੈ।
ਧਾਰਾ ਕਿਹਨੂੰ, ਜੇ ਧਾਰਾ ਦਾ ਹੀ ਨਹੀਂ ਪਤਾ ਤਾਂ ਫਿਰ ਬਾਅਦ ਸੋਚ ਵਿਚਾਰ ਕੇ ਲਾਈ ਹੈ ਕਿ ਧਾਰਾ ਲਾ ਦਿਓ ਜਿਹਨੂੰ ਆਪਾਂ ਪੁਰਾਣੀ ਦੋ ਸੌ ਪਚਾਨਵੇਂ ਕਹਿ ਦਿੰਦੇ ਆ।
ਇਸੇ ਨੂੰ ਅੱਗੇ ਤੋਰਦੇ ਹਾਂ ਗੱਲ ਨੂੰ। ਭੁੱਲਰ ਸਾਹਿਬ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਕਿ ਪੁਲਿਸ ਦੀ ਕਾਰਗੁਜ਼ਾਰੀ ਤੇ ਇਸ ਕੇਸ ਦੇ ਵਿੱਚ ਵੱਡੇ ਸਵਾਲ ਉੱਠ ਰਹੇ ਆ।
ਔਰ ਸਭ ਤੋਂ ਵੱਡੀ ਗੱਲ ਸੰਦੀਪ ਇਹ ਆ ਕਿ ਮੁੱਖ ਮੰਤਰੀ bhagwant mann ਨੂੰ ਚਾਹੀਦਾ ਕਿ ਤੁਹਾਡੀ ਸਰਕਾਰ ਵਾਸਤੇ ਅੱਜ ਵੀ ਕਹਿੰਦੇ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਤੁਸੀਂ ਲੋਕਾਂ ਦੀਆਂ ਜ਼ਬਾਨਾਂ ਤੇ ਲੋਕਾਂ ਦੇ ਵਿਚਾਰਾਂ ਤੇ ਪਾਬੰਦੀਆਂ ਲਾਉਣਾ ਚਾਹੁੰਦੇ ਹੋ ਤੇ ਸਮਾਂ ਬਿਲਕੁਲ ਛੱਬੀ ਮਹੀਨੇ ਰਹਿ ਗਿਆ ਤੇ ਪੰਜਾਬ ਦੀ ਜਨਤਾ ਨੇ ਤੁਹਾਡੇ ਕਿਸੇ ਵੀ ਵਰਕਰ ਨੂੰ, ਸਪੋਰਟਰ ਨੂੰ, ਐਮਐਲਏ ਨੂੰ, ਮੰਤਰੀ ਨੂੰ ਫਿਰ ਪਿੰਡਾਂ ਦੇ ਵਿੱਚ ਕਿਸੇ ਨੂੰ ਬੋਲਣ ਨਹੀਂ ਦੇਣਾ ਹੈਗਾ। ਜੇ ਲੋਕਾਂ ਨੂੰ ਤੁਸੀਂ ਕਹਿੰਦੇ ਨੇ ਕਿ ਆਪਣੀਆਂ ਬੁੱਲਾਂ ਤੇ ਜਿੰਦਰੇ ਲਾ ਲਓ, ਜ਼ਬਾਨ ਅੰਦਰ ਰੱਖੋ, ਤੇ ਤੁਹਾਡਾ ਵੇਲਾ ਵੀ ਆ ਚੁੱਕਾ ਹੈਗਾ। ਤੇ ਚੰਗਾ ਇਹ ਆ, ਭਲਾਈ ਤੁਹਾਡੇ ਵਾਸਤੇ ਆ ਕਿ ਅਜਿਹੀਆਂ ਨਾ ਪਿਰਤਾਂ ਪਾਓ ਜਿਵੇਂ ਲੋਕਾਂ ਨੇ ਕਹਿੰਦੇ ਨਾ ਕਿ ਅਕਾਲੀਆਂ ਦੀ ਤੇ ਕਾਂਗਰਸ ਦੀ ਫੱਟੀ ਪੋਚ ਦਿੱਤੀ ਆ, ਤੇ ਤੁਹਾਡੀ ਵੀ ਲੋਕਾਂ ਨੇ ਫੱਟੀ ਪੋਚਣ ਵਾਸਤੇ ਤਿਆਰ ਕਰ ਲਿਆ ਹੈਗਾ ਵਾ। ਸਵਾਲ ਇਹ ਹੈ ਕਿ Malvinder Singh Mali ਦੇ ਖਿਲਾਫ ਜਿਹੜਾ ਤੁਸੀਂ ਮੁਕੱਦਮਾ ਝੂਠਾ ਦਰਜ ਕੀਤਾ ਹੈਗਾ ਵਾ, ਉਹਨੂੰ ਅੱਜ ਵੀ ਤੁਸੀਂ ਪਰਚਾ ਰੱਦ ਕਰਕੇ ਪੰਜਾਬ ਦੀ ਜਨਤਾ ਕੋ ਖਿਮਾ ਮੰਗ ਸਕਦੇ ਹੋ। ਸਵਾਲ ਹੈ ਕਿ ਜਿਹੜਾ ਸ਼ਿਕਾਇਤ ਕਰਤਾ ਉਹ ਹੈਗਾ ਅਮਿਤ ਜੈਨ। ਜੈਨ ਇੱਕ ਇੰਡੀਆ ਦੇ ਵਿੱਚ ਇੱਕ ਸੈਪਰੇਟ ਧਰਮ ਆ, ਛੇ ਧਰਮ ਨਾਲ ਜਿਹਨੂੰ ਰੈਕੋਗਨਾਈਜ਼ ਦੇਸ਼ ਦਾ ਸੰਵਿਧਾਨ ਕਰਦਾ। ਉਹ ਸਿੱਖ ਵਾ, ਉਹ ਹਿੰਦੂ ਆ, ਬੋਧੀ ਆ, ਉਹ ਜੈਨੀ ਆ, ਉਹ ਮੁਸਲਮਾਨ, ਈਸਾਈ ਆ। ਇੱਕ ਜੈਨੀ ਦੀ ਹਿੰਦੂ ਦੀ ਇੱਕ ਭਾਵਨਾ ਕਿਵੇਂ ਭੜਕ ਗਈ ਹੈ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਹਿੰਦੂ ਭਾਈਚਾਰਾ ਵੱਸਦਾ ਤੇ ਜਿਸ ਦੇ ਪਿੱਛੇ ਜੈਨ, ਉਹ ਮਤਲਬ ਜੈਨੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਵਿਅਕਤੀ ਦੀਆਂ ਕੀ ਉਹਦੀਆਂ ਭਾਵਨਾਵਾਂ ਕਿਵੇਂ ਭੜਕ ਗਈਆਂ। ਦੂਜੀ ਗੱਲ ਇਹ, ਜਿਹੜਾ ਪੁਲਿਸ ਦਾ ਰਵੱਈਆ ਵਾ, ਪੁਲਿਸ ਦਾ ਰਵੱਈਆ ਹਮੇਸ਼ਾ ਹੀ ਪੁਲਿਸ ਚੁਣੀਆਂ ਹੋਈਆਂ ਸਰਕਾਰਾਂ ਦੀ ਹੱਥ ਠੋਕਾ ਰਹੀ ਹੈਗੀ ਆ। ਉਹਨਾਂ ਨੇ ਤੇ ਜੋ ਕਹਿਣਾ, ਜੋ ਉਹਨਾਂ ਨੂੰ ਹੁਕਮ ਆਇਆ, ਉਹਨਾਂ ਨੇ ਆਪਣਾ ਹੁਕਮ ਮੰਨ ਲਿਆ ਹੈਗਾ। ਪਰ ਸਵਾਲ ਹੈ ਕਿ ਜਿਹੜੀਆਂ ਸਰਕਾਰਾਂ ਵਾ ਉਹ ਨਹੀਂ ਚਾਹੁੰਦੀਆਂ ਕਿ ਸਾਡੇ ਖਿਲਾਫ ਬੋਲੇ ਕੋਈ, ਸਾਡੇ ਖਿਲਾਫ ਕੋਈ ਲਿਖੇ, ਸਾਡੇ ਖਿਲਾਫ ਲੋਕੀ ਲਾਮਬੰਦ ਹੋਣ, ਲੇਕਿਨ ਇਹ ਸਰਕਾਰ ਦੇ ਭੁਲੇਖੇ ਆ। ਸ਼ਾਇਦ ਇਹਨਾਂ ਨੇ ਲਿਖਿਆ ਹੁੰਦਾ ਨਾ ਕਿ ਕੰਧ ਤੇ ਲਿਖਿਆ ਪੜ੍ਹ ਲਿਆ ਜਾਵੇ ਤੇ ਚੰਗੀ ਗੱਲ ਹੁੰਦੀ ਆ। ਪਰ ਇਹਨਾਂ ਨੇ ਕੰਧ ਤੇ ਲਿਖਿਆ ਪੜ੍ਹ ਵੀ ਲਿਆ, ਪਰ ਲਾਗੂ ਨਹੀਂ ਕਰਨਾ ਚਾਹੁੰਦਾ ਗਿਆ। ਪਰ ਹਾਲਾਤ ਇਹਨਾਂ ਦੇ ਅਜਿਹੇ ਹੈ ਕਿ ਤੁਸੀਂ ਕਿੰਨੇ ਕੁ ਲੋਕਾਂ ਦੀ ਜ਼ਬਾਨ ਬੰਦ ਕਰੋਗੇ? ਪਿਛਲਿਆਂ ਨੇ ਵੀ ਇਹ ਕੁਝ ਇੰਨਾ ਨਹੀਂ ਸੀ ਕੀਤਾ। ਪਿਛਲਿਆਂ ਨੇ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਨਹੀਂ ਸੁੱਟਿਆ, ਮੁਕੱਦਮੇ ਨਹੀਂ ਸੀ ਆਮ ਲੋਕਾਂ ਦੇ ਦਰਜ ਕੀਤੇ। ਹਾਂ, ਪੋਲੀਟੀਕਲ ਤੁਹਾਡੇ ਵੈਰ ਚੱਲਦੇ ਰਹਿੰਦੇ ਨੇ। ਜੇ ਤੁਹਾਡੇ 'ਚ ਹਿੰਮਤ ਹੈ ਤੇ ਫੜੋ ਪਿਛਲੇ ਮੁੱਖ ਮੰਤਰੀ, ਫੜੋ ਪਿਛਲੇ ਮੰਤਰੀ। ਪਰ ਸਵਾਲ ਹੈ ਕਿ ਆਮ ਜਨਤਾ, ਜਿਹੜਾ ਆਮ ਜਿਹੜੇ ਲੋਕ ਨੇ, ਜੇ ਉਹ ਆਪਣੇ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਨੇ, ਪੰਜਾਬੀਅਤ ਦੀ ਗੱਲ ਕਰਨਾ ਚਾਹੁੰਦੇ ਨੇ, ਤੇ ਕਿਉਂ ਨਹੀਂ ਕਰ ਦਿੰਦੇ? ਤੇ ਜੇ ਤੁਹਾਨੂੰ ਇੰਨਾ ਹੀ ਸੰਵਿਧਾਨ ਦੇ ਆਰਟੀਕਲ ਉੱਨੀ ਚੁੱਭਦਾ, ਜਿਹਦੇ 'ਚ ਫਰੀਡਮ ਆਫ ਸਪੀਚ ਹੈ ਤੇ ਫਰੀਡਮ ਆਫ ਐਕਸਪ੍ਰੈਸ਼ਨ ਆ, ਤੇ ਇੱਕ ਵਿਧਾਨ ਸਭਾ ਦੇ ਵਿੱਚ ਤੁਹਾਡੀ ਮੈਜੋਰਟੀ ਆ, ਰੈਜੂਲੇਸ਼ਨ ਪਾਸ ਕਰੋ ਕਿ ਸੰਵਿਧਾਨ 'ਚੋਂ ਆਰਟੀਕਲ ਉੱਨੀ ਮਨਫੀ ਕੀਤਾ ਜਾਵੇ। ਤੇ ਜੇ ਤੁਹਾਡੇ ਪੰਜਾਬ ਸਰਕਾਰ ਦੇ ਕੁਝ ਪੱਲੇ ਹੈ, ਜੇ ਤੁਸੀਂ ਕਹਿੰਦੇ ਕਿ ਇੱਥੇ ਸੰਵਿਧਾਨ ਨਹੀਂ ਸਾਡੇ ਹਿਸਾਬ ਦੇ ਨਾਲ ਚੱਲਦੇ ਲੋਕ, ਤੇ ਆਪਣੇ ਦਫ਼ਤਰਾਂ ਦੇ ਵਿੱਚੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਤੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਦੀ ਫੋਟੋ ਉਤਾਰ ਦਿਓ। ਤੁਸੀਂ ਦਫ਼ਤਰਾਂ ਦੇ ਵਿੱਚ ਇਹਨਾਂ ਦੋ ਮਾਣਮੱਤੀਆਂ ਹਸਤੀਆਂ ਦੀ ਫੋਟੋ ਲਾਉਣ ਦੇ ਹੱਕਦਾਰ ਨਹੀਂ ਹੋ। ਜਦ ਤੁਸੀਂ ਆਮ ਲੋਕਾਂ ਦੀ ਆਵਾਜ਼ ਨੂੰ ਕੁਚਲ ਰਹੇ ਹੋ, ਦੱਬ ਰਹੇ ਹੋ, ਜੇਲ੍ਹਾਂ 'ਚ ਸੁੱਟ ਰਹੇ ਹੋ, ਝੂਠੇ ਮੁਕੱਦਮੇ ਦਰਜ ਕਰ ਰਹੇ ਹੋ, ਤੇ ਫਿਰ ਵਿਖਾਵੇ ਵਾਸਤੇ ਨਾ ਤੇ ਸਿਰਾਂ ਤੇ ਪੱਗਾਂ ਬੰਨੋ, ਨਾ ਆਪਣੇ ਦਫ਼ਤਰਾਂ ਦੇ ਵਿੱਚ ਫੋਟੋਆਂ ਲਗਾਓ, ਕਿਉਂਕਿ ਤੁਸੀਂ ਸੰਵਿਧਾਨ ਨੂੰ ਕੁਚਲ ਰਹੇ ਹੋ।
ਇਸੇ ਗੱਲ ਨੂੰ ਛਿੱਬੜ ਸਾਹਿਬ ਅੱਗੇ ਤੋਰੀਏ, ਜੇ ਅਸੀਂ ਪੰਜਾਬ ਦੀ ਧਰਤੀ ਜਾਂ ਹਦੂਦ ਦੀ ਅੰਦਰ ਗੱਲ ਕਰਦੇ ਹਾਂ ਤੇ aam aadmi party ਕਹਿੰਦੀ ਹੈ ਕਿ ਅਸੀਂ ਸੰਵਿਧਾਨ ਦੇ ਅਕੋਰਡਿੰਗ, ਸਾਨੂੰ ਨਾ ਕੋਈ ਦੱਸੇ ਸਰਕਾਰ ਕਿਵੇਂ ਚਲਾਉਣੀ ਹੈ। ਪਰ ਜਿਵੇਂ ਹੀ ਡੇਰਾ ਬੱਸੀ ਲੰਘਦੇ ਹਾਂ, ਦਿੱਲੀ ਵਾਲਾ ਹਰਿਆਣਾ ਪਾਸਾ ਚੱਲਦੇ ਹਾਂ, ਉੱਥੇ ਕਹਿੰਦੇ ਸਾਡੇ ਸੰਵਿਧਾਨਕ ਹੱਕਾਂ ਤੇ ਡਾਕਾ ਮਾਰ ਰਹੀ ਹੈ ਕੇਂਦਰ ਸਰਕਾਰ, aam aadmi party ਦਾ ਕਹਿਣਾ।
ਦੇਖੋ, ਜਿੰਨੇ ਵੀ ਹੁਕਮਰਾਨ ਹੁੰਦੇ ਨੇ ਉਹ ਆਪਣੀ ਆਲੋਚਨਾ ਬਿਲਕੁਲ ਵੀ ਸਵੀਕਾਰ ਨਹੀਂ ਕਰਦੇ। ਮੈਨੂੰ ਇਹ ਗੱਲ ਸਮਝ ਨਹੀਂ ਲੱਗ ਰਹੀ ਕਿ ਜਦੋਂ ਉਹ ਕੁਰਸੀ ਤੇ ਬੈਠਦੇ ਨੇ, ਸੱਤਾ ਦੀ ਕੁਰਸੀ ਮਿਲਦੀ ਆ, ਉਦੋਂ ਉਹਨਾਂ ਦੇ ਵਿਚਾਰ, ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਵਾਸਤੇ ਰੂਲ ਆ ਜਿਹੜਾ ਹੋਰ ਗੱਲਾਂ ਹੋ ਜਾਂਦੀਆਂ। ਜਦੋਂ ਉਹ ਆਪੋਜੀਸ਼ਨ ਦੇ ਵਿੱਚ ਹੁੰਦੇ ਆ, ਉਦੋਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਕਹਿਣੀ ਤੇ ਕਥਨੀ ਹੋਰ ਹੁੰਦੀ ਆ। ਹੁਣ ਤੁਸੀਂ ਦੇਖੋ, ਇਹਨਾਂ ਦੇ ਜਿੰਨੇ ਲੀਡਰਸ਼ਿਪ ਨੂੰ ਵੱਡੀ ਲੀਡਰਸ਼ਿਪ ਆ ਜਿਨ੍ਹਾਂ ਦੇ ਵਿੱਚ, ਉਹਨਾਂ ਦੇ ਵਿੱਚ ਚਾਹੇ ਸ਼੍ਰੀ ਕੇਜਰੀਵਾਲ ਜੀ ਹੋਣ, ਮਨੀਸ਼ ਸਿਸੋਦੀਆ ਹੋਣ, ਸੰਜੇ ਸਿੰਘ ਹੋਣ ਜਾਂ ਜਿਹੜੇ ਹੋਰ ਆਗੂ ਨੇ, ਜਦੋਂ ਉਹਨਾਂ ਨੂੰ ਈਡੀ ਗ੍ਰਿਫਤਾਰ ਕਰਦੀ ਆ, ਸੀਬੀ ਸੀਬੀਆਈ ਗ੍ਰਿਫਤਾਰ ਕਰਦੀ ਆ, ਤਾਂ ਇਹ ਗੱਲ ਕਹੀ ਜਾਂਦੀ ਆ ਕਿ ਦਿੱਲੀ ਦੀ ਸ਼ਹਿ ਪਰ ਉਹ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਤੰਗ ਕੀਤਾ ਜਾਂਦਾ, ਝੂਠਾ ਕੇਸ ਪਾਇਆ ਜਾਂਦਾ। ਮੈਂ ਹਾਲਾਂਕਿ ਉਹਦਾ ਵੀ ਵਿਰੋਧ ਕਰਦਾ ਵੀ ਝੂਠੇ ਕੇਸ ਨਹੀਂ ਪਾਉਣੇ ਚਾਹੀਦੇ, ਅਸੀਂ ਇਸ ਗੱਲ ਦੀ ਸ਼ਲਾਘਾ ਨਹੀਂ ਕਰਦੇ, ਪਰ ਜਦੋਂ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਨੱਪਿਆ ਜਾਂਦਾ, ਚਾਹੇ ਉਹ 'ਚ ਸੁਖਪਾਲ ਸਿੰਘ ਖਹਿਰਾ ਹੋਵੇ, ਬਿਕਰਮਜੀਤ ਜੀਤ ਮਜੀਠੀਆ, ਬਿਕਰਮ ਸਿੰਘ ਮਜੀਠੀਆ ਹੋਵੇ, ਚਾਹੇ ਤੁਸੀਂ ਮਾਲਵਿੰਦਰ ਮਾਲੀ ਦੀ ਆਪਾਂ ਤਾਜ਼ਾ ਗੱਲ ਕਰੀਏ ਜਾਂ ਹੋਰ ਬੰਦੇ ਹੋਣ ਜਿਨ੍ਹਾਂ ਪਰ ਝੂਠੇ ਪਰਚੇ ਪਾਏ ਜਾਂਦੇ ਨੇ, ਜਦੋਂ ਉਹ ਸਰਕਾਰ ਦੇ ਖਿਲਾਫ ਬੋਲਦੇ ਨੇ, ਸਰਕਾਰ ਦੀ ਆਲੋਚਨਾ ਕਰਦੇ ਨੇ, ਤਾਂ ਉਹਨਾਂ ਦਾ ਜਿਹੜਾ ਮੂੰਹ ਆ ਉਹ ਬੰਦ ਕਰਵਾਇਆ ਜਾਂਦਾ। ਇਕੱਲਾ ਪਰਚੇ ਨਹੀਂ ਦਰਜ ਕੀਤੇ ਜਾਂਦੇ, ਜਿਹੜੇ ਪੱਤਰਕਾਰ ਆ ਉਹਨਾਂ ਦੇ ਫੇਸਬੁੱਕ ਪੇਜ ਬੰਦ ਕਰਾਏ ਜਾਂਦੇ ਨੇ, ਉਹਨਾਂ ਦਾ ਸੋਸ਼ਲ ਜਿਹੜੇ ਅਕਾਊਂਟ ਆ, ਆਪਾਂ ਅੱਜ ਕੱਲ੍ਹ ਐਕਸ ਹੋ ਗਿਆ, ਪਹਿਲਾਂ ਟਵੀਟਰ ਸੀ, ਉਹ ਬੰਦ ਕਰਵਾਏ ਜਾਂਦੇ ਨੂੰ। ਹਰ ਤਹਿ ਤੱਕ ਆ ਜਿਹੜੀ ਉਹ ਜਾਂਦੀ ਆ। ਤੇ ਪੁਲਿਸ ਦਾ ਜਿਹੜਾ ਲਾਸਟ ਹਥਿਆਰ ਆ, ਜਦੋਂ ਨਹੀਂ ਬੰਦਾ ਹਟਦਾ ਤਾਂ ਫਿਰ ਜਿਹੜੀ ਸਰਕਾਰ ਆ ਪੁਲਿਸ ਦਾ ਦਬਾਅ ਪਾ ਕੇ ਪੁਲਿਸ ਦੇ ਡੰਡੇ ਦੇ ਨਾਲ ਉਹਦਾ ਜਿਹੜਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕਰਦੀ ਆ। ਸੰਦੀਪ, ਮੈਨੂੰ ਇੱਕ ਗੱਲ ਸਮਝ ਨਹੀਂ ਲੱਗ ਰਹੀ ਕਿ ਜਿਸ ਢੰਗ ਦੇ ਨਾਲ aam aadmi party ਦੀ ਸਮੁੱਚੀ ਲੀਡਰਸ਼ਿਪ, ਚਾਹੇ ਉਹਦੇ ਵਿੱਚ bhagwant mann ਹੋਰਾਂ ਤੋਂ ਲੈ ਕੇ ਇਹਨਾਂ ਦੀ ਮੰਤਰੀ ਮੰਡਲ ਵਿੱਚ ਸ਼ਾਮਲ ਜਿੰਨੇ ਵੀ ਮੰਤਰੀ ਨੇ ਤੇ ਹੋਰ ਜਿਹੜੇ ਐਮ ਐਲ ਏ ਨੇ, ਜਦੋਂ ਉਹ ਆਪੋਜੀਸ਼ਨ ਦੇ ਵਿੱਚ ਬੈਠੇ ਸਨ ਤਾਂ ਇਹ ਇੰਨਾ ਕੁਝ ਸਾਬਕਾ ਮੁੱਖ ਮੰਤਰੀ ਸਰਦਾਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਖਿਲਾਫ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਅੱਜ ਕੱਲ੍ਹ ਇਸ ਦੁਨੀਆ ਤੇ ਨਹੀਂ ਰਹੇ, ਸੁਖਬੀਰ ਬਾਦਲ ਦੇ ਖਿਲਾਫ, ਹਰਸਿਮਰਤ ਬਾਦਲ ਦੇ ਖਿਲਾਫ ਜਾਂ ਅਰੂਸਾ ਦੇ ਖਿਲਾਫ ਕਿੰਨੀਆਂ ਤਿੱਖੀਆਂ ਟਿੱਪਣੀਆਂ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਕਰਦੀ ਰਹੀ। ਤੁਸੀਂ ਵੀ ਲਿਖਦੇ ਰਹੇ, ਅਸੀਂ ਵੀ ਲਿਖਦੇ ਰਹੇ। ਇਸ ਦਾ ਮਤਲਬ ਜਿੰਨੀਆਂ ਇਹਨਾਂ ਦੇ ਕਹਿਣ ਤੇ ਅਸੀਂ ਇਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਅਟੈਂਡ ਕੀਤੀਆਂ, ਜਿੰਨਾ ਕੁਝ ਅਸੀਂ ਲਿਖਿਆ ਉਹਨਾਂ ਦੇ ਖਿਲਾਫ, ਉਹਨਾਂ ਦੇ ਮੁਤਾਬਕ ਤਾਂ ਫਿਰ ਹਰੇਕ ਪੱਤਰਕਾਰ ਤੇ ਪੰਜ ਪੰਜ ਸੱਤ ਸੱਤ ਪਰਚੇ ਦਰਜ ਹੋਣੇ ਚਾਹੀਦੇ ਤੇ ਇਹਨਾਂ ਤੇ ਵੀ ਦਰਜ ਹੋਣੇ ਚਾਹੀਦੇ। ਤੇ ਉਹਨਾਂ ਦੇ ਕਦੇ ਗੱਲ ਗੱਲੇ ਨਹੀਂ ਕੀਤੀ, ਨਾ ਅਕਾਲੀ ਦਲ ਨੇ ਇਹ ਗੱਲ ਕੀਤੀ, ਨਾ ਕਾਂਗਰਸ ਨੇ ਇਹ ਗੱਲ ਕੀਤੀ। ਤੁਸੀਂ ਦੇਖੋ bhagwant mann ਹੋਰੀ ਸਾਡੇ ਮੁੱਖ ਮੰਤਰੀ ਨੇ ਜਿਹੜੀ ਗੱਲ ਢਿੱਲੋਂ ਸਾਹਿਬ ਹੋਰਾਂ ਨੇ ਕੀਤੀ ਹੈ ਕਿ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਉਹ ਕਹਿੰਦੇ ਮੈਨੂੰ ਪ੍ਰਸਿੱਧੀ ਮਿਲ ਗਈ, ਅਕਸਰ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ। ਉਹ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਿ ਰਹੇ ਨੇ? ਮੰਦਬੁੱਧੀ। ਫਿਰ ਆਪਣੇ ਆਪ 'ਚ ਤੁਸੀਂ ਉਹਦੀ ਕਿੱਡੀ ਵੱਡੀ ਆਲੋਚਨਾ ਕਰਦੇ ਆ। ਉਹਨਾਂ ਨੇ ਤਾਂ ਅੱਜ ਤੱਕ ਨਾ ਡੈਫਾਮੇਸ਼ਨ ਪਾਇਆ, ਨਾ ਕੋਈ ਪਰਚਾ ਦਰਜ ਕਰਾਇਆ। ਕੱਲ੍ਹ ਨੂੰ ਤਾਂ ਫਿਰ ਉਹ ਵੀ ਪਰਚਾ ਦਰਜ ਕਰਵਾ ਸਕਦੇ ਨੇ। ਤੁਸੀਂ ਨਿੱਤ ਆ ਕੇ ਕੀ ਕੀ ਬੋਲਦੇ ਨੇ ਵਿਧਾਨ ਸਭਾ ਦੇ ਵਿੱਚ, ਆਪਾਂ ਨਿੱਤ ਖੜ ਕੇ ਦੇਖਦੇ ਆ ਵਿਧਾਨ ਸਭਾ ਦੇ ਵਿੱਚ ਕੀ ਹਾਲ ਹੋ ਰਿਹਾ, ਕਿੱਦਾਂ ਕਈਆਂ ਨੂੰ ਜਵਾਬ ਨਹੀਂ ਦਿੱਤਾ ਜਾਂਦਾ, ਕਿਸ ਢੰਗ ਦੇ ਨਾਲ ਜਿਹੜੇ ਆਪਣੀ ਉਮਰ ਤੋਂ ਜਿਹੜੇ ਡੇਢੀ ਉਮਰ ਦੇ ਉੱਥੇ ਆਗੂ ਬੈਠੇ ਨੇ, ਜਿਹੜੇ ਪੰਜ ਪੰਜ ਵਾਰੀ ਐਮ ਐਲ ਏ ਬਣ ਗਏ ਜਾਂ ਮੈਂਬਰ ਆਫ ਪਾਰਲੀਮੈਂਟ ਬਣ ਗਏ, ਸੀਨੀਅਰ ਆਗੂ, ਉਹਨਾਂ ਨੂੰ ਕਿੱਦਾਂ ਬੋਲਿਆ ਜਾਂਦਾ, ਤੂੰ ਤੂੰ ਕਰਕੇ ਕਿਹਾ ਜਾਂਦਾ।
ਕਈਆਂ ਨੂੰ ਤਾਂ ਜਵਾਬ ਵੀ ਨਹੀਂ ਦਿੱਤਾ ਜਾਂਦਾ।
ਜਾਂ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਨੂੰ ਇਹ ਗੱਲ ਕਹੀ ਜਾਂਦੀ ਆ ਕਿ ਅੰਦਰ ਤੇ ਜਿੰਦੇ ਲਾ ਦਿਓ। ਇਹ ਤੁਸੀਂ ਸਮਝ ਲਓ ਕਿ ਇਹ ਕਾਨੂੰਨ ਤੋਂ ਜਿਹੜੇ ਬਿਲਕੁਲ ਅਣਜਾਣ ਲੋਕ ਨੇ ਤਾਂ ਹੀ ਗੱਲ ਕੀਤੀ ਜਾਂਦੀ ਹੈ ਬਿਲਕੁਲ। ਜਦ ਕਿ ਮੁੱਖ ਮੰਤਰੀ ਸਾਹਿਬ ਦੀ ਇਹ ਗੱਲ ਹੁੰਦੀ ਆ, ਉਹਦੇ ਪਰ ਇੱਕ ਬਹੁਤ ਵੱਡਾ ਫਰਜ਼ ਹੁੰਦਾ, ਉਹ ਸਦਨ ਦਾ ਨੇਤਾ ਹੈ, ਉਹਨੇ ਇਹ ਗੱਲ ਕਹਿਣੀ ਹੁੰਦੀ ਹੈ ਕਿ ਮਾਣਯੋਗ ਮੈਂਬਰ ਸਾਹਿਬਾਨ ਸਾਰੇ ਬੈਠੋ, ਅਸੀਂ ਤੁਹਾਡੀ ਗੱਲ ਸੁਣਗੇ। ਅਸੀਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਵੀ ਦੇਖਿਆ ਕਿ ਉਹਨਾਂ ਦੀਆਂ ਵੀ ਸਰਕਾਰਾਂ ਦੇਖੀਆਂ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਵੀ ਦੇਖਿਆ, ਥੋੜ੍ਹੀ ਕੁ ਦੇਰ ਵਾਸਤੇ ਚਰਨਜੀਤ ਚੰਨੀ ਵੀ ਆਇਆ, ਉਹਨਾਂ ਨੂੰ ਵੀ ਦੇਖਿਆ ਤੇ ਇਹਨਾਂ ਨੂੰ ਵੀ ਦੇਖ ਰਿਹਾ। ਇਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਇਸ ਕਰਕੇ aam aadmi party ਦੇ ਕੋਲ ਅਜੇ ਸਮਾਂ, ਜਿਵੇਂ ਭੁੱਲਰ ਸਾਹਿਬ ਹੋਰਾਂ ਨੇ ਕਿਹਾ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਅਜੇ ਵੀ ਸਮਾਂ, ਆਪਣੇ ਆਪ ਨੂੰ ਸੰਭਾਲ ਲਓ। ਇਹ ਗੱਲ ਸਹੀ ਹੈ ਕਿ ਜੇ ਬਾਨਵੇਂ ਸੀਟਾਂ aam aadmi party ਨੂੰ ਆਈਆਂ।
ਤਾਂ ਇਹਦਾ ਮਤਲਬ ਇਹ ਨਹੀਂ ਕਿ ਲੋਕ ਇਹਨਾਂ ਨੂੰ ਪਿਆਰ ਕਰਦੇ ਨੇ, ਇਹਨਾਂ ਦੀ ਹਰਮਨ ਪਿਆਰਤਾ ਇਹ ਬਿਲਕੁਲ ਨਹੀਂ ਹੈਗੀ, ਕਿਉਂਕਿ ਲੋਕ ਅਕਾਲੀ ਦਲ ਤੋਂ, ਕਾਂਗਰਸ ਦੇ ਜਿਹੜਾ ਕਰਪਟ ਕਰਪਸ਼ਨ ਦਾ ਜਿਹੜਾ ਸਿਸਟਮ ਸੀਗਾ, ਉਹ ਤੋਂ ਅੱਕੇ ਹੋਏ ਸੀਗੇ। ਲੋਕਾਂ ਨੂੰ ਲੱਗ ਰਿਹਾ ਸੀਗਾ ਕਿ ਸੱਚਮੁੱਚ ਇੱਕ ਬਦਲਾਅ ਆਵੇਗਾ। ਲੋਕਾਂ ਨੇ ਬਦਲਾਅ ਦੀ ਉਮੀਦ ਰੱਖ ਕੇ, ਬਦਲਾਅ ਦੀ ਆਸ ਰੱਖ ਕੇ ਇਹ ਇੰਨੀਆਂ ਸੀਟਾਂ ਦਵਾਈਆਂ। ਜੇ ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਵੀ ਇਹਨਾਂ ਦਾ ਹਾਲ ਵੀ ਉਹਨਾਂ ਵਰਗਾ ਹੀ ਹੋਣਾ, ਤਾਂ ਮੈਨੂੰ ਲੱਗਦਾ ਤਾਂ ਰਿਜ਼ਲਟ ਕੁਝ ਹੋਰ ਹੋਣੇ। ਤੇ ਰਿਜ਼ਲਟ ਉਦੋਂ ਦਿਖ ਵੀ ਗਿਆ ਸੀਗਾ ਜਦੋਂ ਮੁੱਖ ਮੰਤਰੀ ਸਾਹਿਬ ਨੇ ਆਪਣੀ ਸੰਗਰੂਰ ਵਾਲੀ ਸੀਟ ਛੱਡੀ ਆ, ਉਹ ਤੇ ਤਿੰਨ ਮਹੀਨੇ ਬਾਅਦ ਹੀ ਜਦੋਂ ਦੁਬਾਰਾ ਰਿਜ਼ਲਟ ਆਏ ਆ, ਤਾਂ ਉਹ aam aadmi party ਦੀ ਪੰਜਾਬ ਦੀ ਲੀਡਰਸ਼ਿਪ ਨੂੰ ਵੀ, ਦਿੱਲੀ ਦੀ ਲੀਡਰਸ਼ਿਪ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ ਤੇ ਤਿੰਨ ਮਹੀਨੇ ਪਹਿਲਾਂ ਕਿਹੋ ਜਿਹਾ ਰਿਜ਼ਲਟ ਤਾ ਤੇ ਹੁਣ ਕਿੱਦਾਂ ਦਾ ਰਿਜ਼ਲਟ ਆਇਆ।
ਢਿੱਲੋਂ ਸਾਹਿਬ, ਇੱਕ ਮਹੱਤਵਪੂਰਨ ਤੇ ਆਖਰੀ ਟਿੱਪਣੀ ਤੁਹਾਡੇ ਤੋਂ ਇਹ ਲੈਣੀ ਹੈ ਕਿ ਸਰਕਾਰ ਇਸ ਦੌਰਾਨ ਤੀਹ ਮਹੀਨਿਆਂ ਦੇ ਵਿੱਚ ਬਹੁਤ ਕੁਝ ਅਜਿਹਾ ਹੋਇਆ ਕਿ ਸਰਕਾਰ ਨੂੰ ਯੂ ਟਰਨ ਲੈਣੇ ਪਏ ਕਈ ਫੈਸਲਿਆਂ ਤੇ, ਵੱਡਿਆਂ ਤੇ। ਅਜਿਹੇ ਕੇਸਾਂ ਦੇ ਵਿੱਚ ਵੀ ਕਈ ਵਾਰੀ ਦੇਖਿਆ ਗਿਆ। ਸਰਕਾਰ ਬੀਤੇ ਤੋਂ ਕਿਉਂ ਨਹੀਂ ਸਿੱਖਣ ਦੀ ਕੋਸ਼ਿਸ਼ ਕਰ ਰਹੀ? ਅਣਜਾਣਪੁਣਾ ਹੈ ਜਾਂ ਮੁੱਖ ਮੰਤਰੀ ਦਫ਼ਤਰ ਤੱਕ ਗੁੰਮਰਾਹ ਕਰਨ ਵਾਲੀਆਂ ਸੂਚਨਾਵਾਂ ਨੇ, ਸਲਾਹਕਾਰ ਮਾੜੇ ਨੇ, ਜਾਂ ਫਿਰ ਪਹਿਲਾਂ ਹੀ ਸਿਆਸੀ ਇੱਛਾ ਸ਼ਕਤੀ ਦੀ ਬੜੀ ਘਾਟ ਹੈ? ਨਜ਼ਰ ਕੀ ਆਉਂਦਾ?
ਜਿਹੜੇ ਲੋਕ ਅਤੀਤ ਤੋਂ ਸਿੱਖਣ ਦਾ ਯਤਨ ਕਰਦੇ ਆ, ਉਹ ਹਮੇਸ਼ਾ ਜਿਹੜੇ ਲੋਕਾਂ ਦੀ ਚਰਚਾ ਦਾ ਵਿਸ਼ਾ ਰਹਿੰਦੇ ਆ ਪੋਜ਼ਿਟਿਵ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ 'ਚ ਨਹੀਂ ਰਹੇ, ਸੁਖਬੀਰ ਸਿੰਘ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਹੈਗੇ। ਮੈਂ ਦੋ ਘਟਨਾਵਾਂ ਦਾ ਜ਼ਿਕਰ ਕਰੂੰਗਾ।
ਜੀ
ਇੱਕ ਅਜੇ ਵਰਮਾ ਫੋਟੋਗ੍ਰਾਫਰ ਹੁੰਦਾ ਸੀ,
ਜੀ
ਜੈਤੋ ਕਿਸੇ ਗੁਰੂ ਘਰ ਦੇ ਵਿੱਚ ਜਾ ਕੇ ਇਹਨਾਂ ਨੇ ਕੋਈ ਮੀਟਿੰਗ ਕੀਤੀ ਸੀਗੀ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਹਨੇ ਕਵਰ ਕੀਤੀ ਸੀ, ਉਹਨੇ ਉਹਦੇ ਥੱਪੜ ਵਗੈਰਾ ਮਾਰੇ ਸੀ ਤੇ ਕੈਮਰਾ ਖੋਲ੍ਹਿਆ ਸੀ।
ਜੀ।
ਉਹ ਤੋਂ ਬਾਅਦ ਪੰਜਾਬ ਦੇ ਵਿੱਚ ਬੜਾ ਵਿਰੋਧ ਹੋਇਆ ਸੀ, ਪਰਚੇ ਵੀ ਦਰਜ ਹੋਏ ਤੇ ਸੁਖਬੀਰ ਸਿੰਘ ਬਾਦਲ ਨੇ ਕਿੰਨਾ ਕੁਝ ਸਿੱਖਿਆ। ਅੱਜ ਆਲੋਚਕ ਜਿਹੜੇ ਪੱਤਰਕਾਰ ਆ, ਉਹ ਵੀ ਉਹਦੇ ਮਿੱਤਰ ਹੈ।
ਹੂੰ
ਉਹ ਆਲੋਚਕ ਪੱਤਰਕਾਰਾਂ ਨੂੰ ਵੀ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਆਪਦਾ ਕੰਮ ਕਰੋ, ਆਓ ਬੈਠ ਕੇ ਚਾਹ ਪਾਣੀ ਪੀਣੇ। ਜੇ ਆਪਾਂ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ ਗੱਲ, ਇੱਕ ਧੀਰ ਪੱਤਰਕਾਰ ਹੁੰਦਾ ਸੀ ਇੰਡੀਅਨ ਐਕਸਪ੍ਰੈਸ ਦਾ, ਉਸ ਬੰਦੇ ਨੇ ਇੱਕ ਹਾਈ ਹੈਂਡਡਨੈਸ ਜਿਹੜੀ ਹੈਗੀ ਆ ਉਹ ਐਕਸਪੋਜ਼ ਕਰਨ ਦੇ ਨਾਂ ਥੱਲੇ, ਹਾਲਾਂਕਿ ਮੈਂ ਉਹਨੂੰ ਹੰਡਰਡ ਪਰਸੈਂਟ ਰਾਈਟ ਨਹੀਂ ਸਮਝਦਾ, ਉਹਦੇ 'ਚ ਧੀਰ ਦਾ ਵੀ ਨੁਕਸ ਸੀ, ਉਹਦੀ ਗ੍ਰਿਫਤਾਰੀ ਹੋ ਜਾਂਦੀ ਹੈ।
ਜੀ।
ਸੁਮੇਧ ਸੈਣੀ ਗ੍ਰਿਫਤਾਰ ਕਰਦਾ ਹੈ, ਉਹ ਐਸ I T the chief ਸੀ। ਔਰ ਉਹ ਤੋਂ ਬਾਅਦ ਉਹਦਾ ਵਿਰੋਧ ਹੁੰਦਾ, ਤਿੰਨ ਐਡੀਟਰ, ਹਿੰਦੁਸਤਾਨ ਟਾਈਮਸ, ਇੰਡੀਅਨ ਐਕਸਪ੍ਰੈਸ ਤੇ ਟ੍ਰਿਬਿਊਨ ਦੇ ਐਡੀਟਰ, ਤਿੰਨ ਐਡੀਟਰ ਆ ਕੇ ਬਹਿ ਜਾਂਦੇ ਆ। ਸੈਣੀ ਨੂੰ ਕਿਹਾ ਜਾਂਦਾ ਛੱਡੋ, ਕਹਿੰਦਾ ਨਹੀਂ ਛੱਡਦਾ। ਕੈਪਟਨ ਅਮਰਿੰਦਰ ਸਿੰਘ ਭੇਜਦਾ ਡੀਜੀਪੀ ਨੂੰ, ਡੀਜੀਪੀ ਜਾ ਕੇ ਛੱਡਦਾ। ਸੁਮੇਧ ਸੈਣੀ ਜੀ ਦੇ ਨਾਲ ਪਿਆਲੇ ਦੀ ਸਾਂਝ ਹੁੰਦੀ ਸੀ, ਕੈਪਟਨ ਅਮਰਿੰਦਰ ਸਿੰਘ ਦੀ ਦੁਸ਼ਮਣੀ ਪੈ ਗਈ। ਲੇਕਿਨ ਉਹਨੇ ਮੀਡੀਆ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਮੀਡੀਆ ਪ੍ਰਮੁੱਖ ਹੈ, ਬਾਕੀ ਗੱਲਾਂ ਠੀਕ ਠੀਕ ਹੈ, ਆਪਦੀ ਖੁਸ਼ੀ ਉਹਨੇ ਛੱਡਿਆ। ਹੁਣ ਜੇ ਆਪਾਂ ਕਰ ਲਈਏ ਸਰਦਾਰ ਭਗਵੰਤ ਸਿੰਘ ਮਾਨ ਦੀ ਤੇ ਯੂ ਟਰਨ ਦੀ ਗੱਲ, ਮੈਂ ਇੱਥੇ ਹੀ ਆਉਣਾ।
ਜੀ।
ਭਗਵੰਤ ਸਿੰਘ ਮਾਨ ਹੋਰੀ ਜਦੋਂ ਸੰਗਰੂਰ ਪਾਰਲੀਮੈਂਟ ਦੀਆਂ ਚੋਣਾਂ 'ਚ ਬੋਲਦੇ ਹੁੰਦੇ ਸੀ, ਉਹ ਵੱਡੀਆਂ ਸ਼ਖਸੀਅਤਾਂ ਨੂੰ ਪਤੀਲਿਆਂ ਨਾਲ ਤੋਲ ਦਿੰਦੇ ਸੀ। ਪਤੀਲੇ ਮਾਂਜਣ ਤੋਂ ਬੀਬੀਆਂ ਘੁੰਡ ਕੱਢਦੀਆਂ ਵੀ ਬਾਬਾ ਜੀ ਬੈਠੇ ਆ, ਬਾਬਾ ਬਾਦਲ ਸਾਹਿਬ ਤੇ ਬਾਬਾ ਢੀਂਡਸਾ ਸਾਹਿਬ।
ਉਹ ਤੋਂ ਚੱਲ ਕੇ ਸਰਦਾਰ ਭਗਵੰਤ ਸਿੰਘ ਮਾਨ ਕਿੱਕਲੀ ਕਲੀਰ ਦੀ ਪਾਰਲੀਮੈਂਟ 'ਚ ਪਾਉਣ ਲੱਗੇ ਸੀ।
ਹਾਂਜੀ।
ਹੁਣ ਜਦੋਂ ਮਾਲੀ ਵਾਲਾ ਮਾਮਲਾ ਆਇਆ ਹੈ, ਮਾਲੀ ਦੇ ਹੱਕ ਵਿੱਚ ਜਿਹੜੇ ਬੰਦੇ ਬੋਲੇ ਉਹਨਾਂ 'ਚੋਂ ਉਹ ਬੋਲੇ ਜਿਹੜੇ ਸਭ ਤੋਂ ਵੱਧ ਪੀੜਤ ਆ ਮਾਲੀ ਤੋਂ।
ਹੂੰ ਬਿਲਕੁਲ।
ਮਾਲੀ ਨੇ ਜਿਨ੍ਹਾਂ ਨੂੰ ਕਦੇ ਸਪੇਅਰ ਹੀ ਨਹੀਂ ਕੀਤਾ। ਤੁਸੀਂ ਦੇਖੋ, ਸਭ ਤੋਂ ਪਹਿਲਾਂ ਟਵੀਟ ਜਾਂ ਜਿਹੜੀ ਹੈਗੀ ਇਨਫੋਰਮੇਸ਼ਨ ਦਿੰਦੇ ਆ ਡਾਕਟਰ ਗਾਂਧੀ, ਦੂਜੇ ਨੰਬਰ ਤੇ ਬੰਦਾ ਕੌਣ ਬੋਲਦਾ?
ਹਾਂਜੀ।
ਦੂਜੇ ਨੰਬਰ ਤੇ ਬੋਲਦਾ ਬਿਕਰਮ ਮਜੀਠੀਆ।
ਹਾਂਜੀ।
ਇਹ ਜਿਹੜਾ ਹੈਗਾ ਨਾ, ਇਹ ਸਬਕ ਸਿੱਖਣਾ ਚਾਹੀਦਾ ਜਿਹੜੇ ਪੁਰਾਣੇ ਬੰਦੇ ਗਏ ਆ ਕੀ ਕੁਛ ਹੈ। ਕੈਪਟਨ ਅਮਰਿੰਦਰ ਦੇ ਅਰੂਸਾ ਦਾ ਬੜਾ ਕੁਛ ਕੀਤਾ, ਉਹ ਹੱਸ ਕੇ ਟਾਲ ਦਿੰਦਾ ਸੀ, ਆਪਾਂ ਕੀ ਲੈਣਾ।
ਹਾਂਜੀ।
ਯੂ ਟਰਨ ਇਹਦੇ ਤੇ ਯੂ ਟਰਨ ਲੈਣਾ ਪੈਣਾ। ਯੂ ਟਰਨ ਤਾਂ ਕੱਲ੍ਹ ਉਦੋਂ ਹੀ ਹੋ ਗਿਆ ਸੀ ਜਦੋਂ ਰਿਮਾਂਡ ਨਹੀਂ ਮੰਗਿਆ।
ਜੀ ਬਿਲਕੁਲ।
ਔਰ ਮੈਂ ਛਿੱਬਰ ਸਾਹਿਬ ਦੀ ਗੱਲ ਨੂੰ ਵੱਡੀ ਕਰਦਾ, ਇਹਨਾਂ ਨੇ ਕੱਲ੍ਹ ਕੱਲ੍ਹ ਤੱਕ ਕਹਿੰਦੇ ਵੀ ਹਜ਼ਾਰਾਂ ਬੰਦੇ ਆ ਜਾਣਗੇ। ਮੈਂ ਇੱਕ ਇੰਟਰਨੈਸ਼ਨਲ ਡਿਜੀਟਲ ਪਲੇਟਫਾਰਮ ਦੇ ਉੱਤੇ ਸਵੇਰੇ ਗੱਲ ਕੀਤੀ, ਮੇਰਾ ਖਿਆਲ ਵੀ ਵਿਦੇਸ਼ਾਂ ਦੇ ਵਿੱਚ ਪੰਜਾਬ ਨਾਲੋਂ ਤੇ ਹਿੰਦੁਸਤਾਨ ਨਾਲੋਂ ਕਿਤੇ ਵੱਧ ਪ੍ਰਤੀਕਰਮ ਆ ਰਹੇ ਹੈ। ਇੰਨੀਆਂ ਕਾਲਾਂ ਸਵੇਰੇ ਮੈਨੂੰ ਇੱਕ ਪ੍ਰੋਗਰਾਮ 'ਚ ਆਇਆ ਕਿ ਪ੍ਰੋਗਰਾਮ ਮਾਲੀ ਪ੍ਰੋਗਰਾਮ ਹੋ ਕੇ ਰਹਿ ਗਿਆ।
ਹੂੰ
ਵਿਦੇਸ਼ ਦੇ ਵਿੱਚੋਂ, ਅਮਰੀਕਾ, ਕੈਨੇਡਾ ਦੇ ਵਿੱਚੋਂ ਲੋਕ ਉੱਠੇ, ਹੋ ਕੀ ਰਿਹਾ, ਇਹ ਜਾ ਕਿੱਧਰ ਨੂੰ ਹੈ?
ਹਾਂਜੀ।
ਔਰ ਇਹ ਯਾਦ ਰੱਖਣਾ ਚਾਹੀਦਾ ਕਿ aam aadmi party ਜੇ ਅੱਜ ਪਾਵਰ 'ਚ ਆਈ ਹੈ, ਇਹਦੇ ਵਿੱਚ ਐਨ ਆਰ ਆਈ ਭਾਰੀ ਭਾਈਚਾਰੇ ਦਾ ਵੀ ਬਹੁਤ ਯੋਗਦਾਨ ਹੈ।
ਜੀ ਜੀ
ਤੇ ਜੇ ਐਨ ਆਰ ਆਈ ਭਾਈਚਾਰਾ ਵੀ ਪਿਛਾਂਹ ਹਟ ਰਿਹਾ ਹੈ, ਜੇ ਜ਼ਿਕਰ ਕੀਤਾ ਹੈ ਸੰਗਰੂਰ ਦਾ ਭਾਜੀ ਨੇ ਕਿ ਸੰਗਰੂਰ ਤਿੰਨ ਮਹੀਨਿਆਂ ਬਾਅਦ ਕੀ ਹੋ ਗਿਆ ਸੀ, ਇਹ ਬੜਾ ਲੰਬਾ ਸਮਾਂ ਨਹੀਂ, ਢਾਈ ਸਾਲ ਬੀਤ ਗਏ, ਸਾਲ ਤਾਂ ਵੈਸੇ ਹੀ ਨਿਕਲ ਜਾਂਦਾ ਹੈ, ਡੇਢ ਕੁ ਸਾਲ 'ਚ ਹੀ ਪਤਾ ਨਹੀਂ ਲੱਗਣਾ ਕੀ ਹੈ।
ਜੀ
ਬਾਕੀ ਦਿੱਲੀ ਵਾਲੇ ਪ੍ਰਭੂਆਂ ਦਾ ਕੋਈ ਪਤਾ ਨਹੀਂ ਵੀ ਕਦੋਂ ਕਹਿ ਦੇਣ ਭਾਈ ਸਾਹਿਬ ਮੈਂਨੇ ਤਾਂ ਅਸਤੀਫਾ ਦੇ ਦਿਆ, ਅਬ ਆਪਕੀ ਬਾਰੀ ਹੈ।
ਜੀ, ਬਹੁਤ ਸ਼ੁਕਰੀਆ ਜੀ, ਸ਼ੁਕਰੀਆ ਜੀ। ਇੱਕ ਆਖਰੀ ਟਿੱਪਣੀ ਤੁਹਾਡੇ ਤੋਂ ਲੈਣੀ ਹੈ, ਕਿਉਂਕਿ ਇਸ ਸਾਰੀ ਚਰਚਾ ਦੇ ਮੱਦੇਨਜ਼ਰ ਮਾਲੀ ਸਾਹਿਬ ਦੇ ਕੇਸ ਨੂੰ ਲੈ ਕੇ ਚਰਚਾ ਹੋ ਰਹੀ ਹੈ, ਇੱਥੇ ਵੀ ਇੱਕ ਬਹੁਤ ਵੱਡੀ ਗਿਣਤੀ ਵਿੱਚ ਇਕੱਠ ਹੋ ਗਿਆ ਸਤਾਰਾਂ ਸੈਕਟਰ 'ਚ। ਕੀ ਇਹ ਆਖਰੀ ਹੋਏਗਾ ਇਸ ਸਰਕਾਰ ਦੇ ਅੰਦਰ ਜਾਂ ਸੰਭਾਵਨਾਵਾਂ ਬਣੀਆਂ ਰਹਿਣਗੀਆਂ ਕਿ ਕੱਲ੍ਹ ਨੂੰ ਵੀ ਕੋਈ ਬੋਲਦਾ ਹੈ ਬੇਬਾਕੀ ਦੇ ਨਾਲ ਤੇ ਉਹਦੀ ਆਵਾਜ਼ ਦੱਬੀ ਜਾ ਸਕਦੀ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਅੱਜ ਜਿਹੜਾ ਸੈਕਟਰ ਸਤਾਰਾਂ ਦੇ ਵਿੱਚ ਲੋਕ ਇਕੱਠੇ ਹੋਏ ਨੇ, ਉਹਦੇ 'ਚ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਆਏ ਨੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਆਏ ਨੇ, ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਆਏ ਨੇ। ਸਰਕਾਰ ਨੂੰ ਇਸ ਗੱਲ ਤੋਂ ਸਹਿਜੇ ਅੰਦਾਜ਼ਾ ਲਗਾ ਦੇਣਾ ਚਾਹੀਦਾ ਹੈਗਾ ਕਿ ਤੁਸੀਂ ਗਲਤ ਕੀਤਾ, ਤੁਹਾਨੂੰ ਇਹ ਕੇਸ ਰਜਿਸਟਰਡ ਨਹੀਂ ਕਰਨਾ ਚਾਹੀਦਾ ਸੀ। ਜੇ ਕਰਨਾ ਸੀ ਪਹਿਲਾਂ ਪੜਚੋਲ ਕੀਤੀ ਜਾਂਦੀ, ਇਨਵੈਸਟੀਗੇਸ਼ਨ ਕੀਤੀ ਜਾਂਦੀ, ਤੁਸੀਂ ਕੀਤੀ ਨਹੀਂ ਹੈਗੀ। ਬੰਦੇ ਨੂੰ ਸਾਢੇ ਸੱਤ ਵਜੇ ਤੁਸੀਂ ਐਫ ਆਈ ਆਰ ਦਰਜ ਕਰਦੇ ਹੋ ਤੇ ਐਵੇਂ ਲੱਗਦਾ ਸੀ ਕਿ ਤੁਸੀਂ ਪਹਿਲਾਂ ਹੀ ਉੱਥੇ ਥਾਣੇਦਾਰ ਨੂੰ ਭੇਜਿਆ ਹੈਗਾ ਸੀ ਵੀ ਜਾ ਕੇ ਜਦੋਂ ਇੱਧਰੋਂ ਐਫ ਆਈ ਆਰ the copy ਤੈਨੂੰ ਵਾੜ ਦਾਂਗੇ। ਮਤਲਬ ਚੰਡੀਗੜ੍ਹੋਂ ਰਾਤ ਸਾਢੇ ਸੱਤ ਵਜੇ ਪਟਿਆਲੇ ਜਾਣਾ ਵੀ ਦੋ ਘੰਟੇ ਲੱਗਦੇ ਹੈਗੇ, ਉਹ ਅੱਠ ਵਜੇ ਘਰ ਬੈਠੇ ਹੈਗੇ ਸੀ, ਉਹਨਾਂ ਨੂੰ ਪਹਿਲਾਂ ਦੱਸਤਾ ਸੀ। ਇਹ ਪਲਾਨ ਆ, ਪਰ ਹੋ ਸਕਦਾ ਕਿ ਸਰਕਾਰ ਨੇ ਇੱਕ ਪਰਚਾ ਨਹੀਂ, ਜਿੱਦਣ ਸ਼ਾਇਦ ਮਾਲੀ ਸਾਹਿਬ ਨੂੰ ਜ਼ਮਾਨਤ ਮਿਲੇ ਉਸ ਦਿਨ ਸਰਕਾਰ ਇੱਕ ਹੋਰ ਮੁਕੱਦਮਾ ਦਰਜ ਕਰਕੇ ਬੈਠੀ ਹੋ, ਕਿਉਂਕਿ ਸਰਕਾਰ ਇਹ ਗਲਤੀਆਂ ਤੋਂ ਸਿੱਖ ਨਹੀਂ ਰਹੀ ਹੈਗੀ। ਕਿਉਂਕਿ ਜਦੋਂ ਤੁਹਾਡੀ ਸਰਕਾਰ ਹੁੰਦੀ ਆ ਤੇ ਤੁਹਾਨੂੰ ਸਭ ਕੁਝ ਹਰਿਆ ਹਰਿਆ ਦਿਖਦਾ। ਇਹ ਹਰਿਆ ਹਰਿਆ ਜਿਹੜਾ ਭੁਲੇਖਾ ਸੀ, ਇਹ ਅਕਾਲੀਆਂ ਨੂੰ ਵੀ ਸੀ ਤੇ ਕਾਂਗਰਸੀਆਂ ਨੂੰ ਵੀ। ਉਹ ਵੀ ਕਹਿੰਦੇ ਕਿ ਸਾਨੂੰ ਪੱਚੀ ਸਾਲ ਕੋਈ ਹਿਲਾ ਨਹੀਂ ਸਕਦਾ। ਕਾਂਗਰਸ ਵੀ ਕਹਿੰਦੇ ਸਾਡੀ ਦੂਜੀ ਵਾਰ ਸਰਕਾਰ ਵੱਟ ਤੇ ਪਈ ਆ, ਤੇ ਤੁਸੀਂ ਹੁਣ ਤੋਂ ਹੀ ਸੁਪਨੇ ਲੈ ਰਹੇ ਕਿ ਤੁਹਾਡੀ ਸਤਾਈ ਰਿਪੀਟ ਹੋ ਜਾਊਗੀ। ਇਹ ਜਿਹੜੇ ਭੁਲੇਖੇ ਨੇ ਬੰਦੇ ਨੂੰ ਮਰਵਾ ਦਿੰਦੇ, ਵੱਡੇ ਵੱਡੇ ਭੁਲੇਖੇ ਨੂੰ ਮਰਵਾ ਦਿੰਦੇ ਹੈਗੇ ਨੇ। ਸਿਕੰਦਰ ਨੂੰ ਵੀ ਭੁਲੇਖਾ ਮਰਵਾ ਗਿਆ ਸੀ ਕਿ ਮੈਂ ਪੂਰੀ ਦੁਨੀਆ ਜਿੱਤ ਲਾਂਗਾ। ਇੱਥੇ ਪੰਜਾਬੀ ਰਾਜਾ ਪੋਰਸ ਨੇ ਉਹਦਾ ਮੂੰਹ ਚਿੱਬਾ ਕਰ ਦਿੱਤਾ ਹੈਗਾ ਸੀ। ਤੇ ਇਹਦੇ ਬਾਬੇ ਨਾਨਕ ਦੀ ਧਰਤੀ ਅੱਜ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਹਿ ਦਿੱਤਾ ਹੈਗਾ ਸੀ। ਤੇ ਪੰਜਾਬ ਦੇ ਐਮਐਲਏ ਜਿਹੜੇ ਬਣਾਏ ਹੈਗੇ ਨੇ, ਇਤਿਹਾਸ ਪੰਜਾਬ ਦਾ ਪੜ੍ਹ ਲੈਣ ਕਿ ਇਹ ਤੇ ਪੰਜਾਬੀ ਉਹ ਕੌਮ ਆ ਜਿਹੜੀ ਹਵਾ ਦਾ ਵੀ ਰੁੱਖ ਮੋੜ ਦਿੰਦੀ ਆ, ਸਮੁੰਦਰਾਂ ਨੂੰ ਵੀ ਨੱਕੇ ਲਾ ਕੇ ਡੱਕ ਦਿੰਦੀ ਹੈਗੀ ਆ। ਔਰ ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈਗਾ ਕਿ ਕੇਸ ਤੁਰੰਤ ਰੱਦ ਕਰਨਾ ਚਾਹੀਦਾ ਔਰ ਇਸ ਮਸਲੇ ਦੇ ਵਿੱਚ ਮੁੱਖ ਮੰਤਰੀ bhagwant mann ਨੂੰ ਖੁਦ ਇਸ ਮਸਲੇ 'ਚ ਇੰਟਰਵੀਨ ਕਰਨਾ ਚਾਹੀਦਾ ਹੈਗਾ, ਕੇਸ ਰਜਿਸਟਰਡ ਜਿਹੜਾ ਕੀਤਾ ਰੱਦ ਕਰਨਾ ਚਾਹੀਦਾ ਹੈਗਾ। ਔਰ ਜਿਹਨੇ ਝੂਠੀ ਸ਼ਿਕਾਇਤ ਦਿੱਤੀ ਹੈ, ਜਿਹਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚੀ, ਉਲਟਾ ਉਹਦੇ ਖਿਲਾਫ ਜਿਹੜਾ ਇੱਕ ਸੌ ਬਿਆਸੀ ਲਾ ਕੇ ਪੁਰਾਣੀ ਤੇ ਆਈ ਪੀ ਸੀ ਇੱਕ ਸੌ ਬਿਆਸੀ, ਹੁਣ ਪਤਾ ਨਹੀਂ ਕਿ ਬੀ ਐਨ ਐਸ ਦੇ ਕਾਨੂੰਨ ਦੇ ਤਹਿਤ ਉਹ ਕਿਹੜੀ ਨਵੀਂ ਧਾਰਾ ਹੈਗੀ ਆ, ਉਹਦੇ ਤਹਿਤ ਉਹ 'ਤੇ ਮੁਕੱਦਮਾ ਦਰਜ ਕਰਨਾ ਚਾਹੀਦਾ। ਕਿਉਂਕਿ ਇਹ ਜਿਹੇ ਲੋਕ ਜਿਹੜੇ ਝੂਠੇ ਕਿਸਮ ਦੇ ਲੋਕ ਨੇ, ਜਿਹੜੀ ਸਿਰਫ ਤੇ ਆਪਣੀ ਸਿਕਿਉਰਿਟੀ ਦੀ ਖਾਤਰ, ਟੌਰ ਟੱਪੇ ਦੀ ਖਾਤਰ, ਚਮਚਾਗਿਰੀ ਦੀ ਖਾਤਰ ਇੱਦਾਂ ਦੀਆਂ ਸ਼ਿਕਾਇਤਾਂ ਜਾਂ ਮੋਹਰੇ ਬਣ ਜਾਂਦੇ ਹੈਗੇ ਨੇ, ਅਜਿਹੇ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਹੈ। Malvinder Singh Mali ਹੋਣਾਂ ਦੀ ਟਿੱਪਣੀ ਦੇ ਨਾਲ ਪੰਜਾਬ ਦੇ ਵਿੱਚ ਕਿੱਡੀ ਵੱਡੀ ਗਿਣਤੀ ਦੇ ਵਿੱਚ ਹਿੰਦੂ ਭਾਈਚਾਰਾ ਵੱਸਦਾ ਹੈਗਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਈ ਤੇ ਇੱਕ ਬੰਦੇ ਨੂੰ ਮੋਹਾਲੀ ਜਿਹੜਾ aam aadmi party ਦਾ ਹਿੱਸਾ, ਸਰਕਾਰ ਦਾ ਨੁਮਾਇੰਦਾ, ਜਿਹਦੇ ਕੋਲ ਉਹ ਸਰਕਾਰ ਦਾ ਮੈਂਬਰ ਵੀ ਆ, ਉਹ ਇੱਕ ਪੱਤਰਕਾਰ ਚੈਨਲ ਵੀ ਚਲਾਉਂਦਾ, ਉਹ ਵਪਾਰੀ ਵੀ ਆ, ਉਹ ਪ੍ਰਾਪਰਟੀ ਡੀਲਰ ਵੀ ਆ, ਉਹਦੀਆਂ ਘਰ ਬੈਠੇ ਦੀਆਂ ਜਿਹੜੀਆਂ ਭਾਵਨਾਵਾਂ ਭੜਕੀਆਂ ਉਹਦੀ ਜਾਂਚ ਹੋਣੀ ਚਾਹੀਦੀ ਆ। ਔਰ ਜਿਹੜਾ ਨਵਾਂ ਕੀ ਕਾਨੂੰਨ ਕਹਿੰਦੇ ਹੈਗੇ ਨੇ ਕਿ ਪਹਿਲਾਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਐਸਪੀ ਰੈਂਕ ਦੀ ਇਨਵੈਸਟੀਗੇਸ਼ਨ ਕਰਦੇ, ਉਹ ਕਿੱਥੇ ਹੋ ਰਹੀ ਹੈਗੀ ਆ? ਤੇ ਇਹ ਕਿੰਨਾ ਕੁ ਚਿਰ ਆ? ਅੱਜ ਨਹੀਂ, ਦੋ ਦਿਨ ਬਾਅਦ, ਹਫ਼ਤੇ ਬਾਅਦ, ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਨਵੇਂ ਕਾਨੂੰਨ ਮੁਤਾਬਕ ਤੁਸੀਂ ਨੱਬੇ ਦਿਨ ਜੇਲ੍ਹ 'ਚ ਰੱਖ ਸਕਦੇ, ਇਕਾਨਵੇਂ ਦਿਨ ਜੇ ਜ਼ਮਾਨਤ ਮਿਲ ਗਈ ਤਾਂ ਕੀ ਤੁਸੀਂ aam aadmi party ਕਹਿ ਲੋਗੇ ਕਿ ਅਸੀਂ ਬਹੁਤ ਵੱਡੀ ਜੰਗ ਜਿੱਤ ਲਈ ਹੈਗੀ ਆ? ਅਜਿਹੀਆਂ ਮਾੜੀਆਂ ਕਰਤੂਤਾਂ ਕਰਕੇ ਲੋਕਾਂ ਨੇ ਪਹਿਲਾਂ ਪਿਛਲੀਆਂ ਰਵਾਇਤੀ ਪਾਰਟੀਆਂ ਦੀ ਫੱਟੀ ਪੋਚੀ ਹੈਗੀ ਆ, ਜਿਨ੍ਹਾਂ ਦੀਆਂ ਉੱਨੀ ਸੌ ਬਵੰਜਾ ਤੋਂ ਹੁਣ ਤੱਕ ਜੜ੍ਹਾਂ ਲੱਗੀਆਂ ਸੀ। ਜੇ ਉਹਨਾਂ ਲੋਕਾਂ ਦੀਆਂ ਪੰਜਾਬ ਦੇ ਜਨਤਾ ਨੇ ਜੜ੍ਹਾਂ ਸਮੇਤ ਲੋਕਾਂ ਨੂੰ ਉਖਾੜ ਦਿੱਤਾ ਹੈਗਾ ਤੇ ਤੁਹਾਡੀਆਂ ਤੇ ਹਜੇ ਜੜ੍ਹਾਂ ਵੀ ਨਹੀਂ ਲੱਗੀਆਂ ਹੈਗੀਆਂ। ਇਸ ਕਰਕੇ ਸਰਕਾਰ ਨੂੰ ਤੁਰੰਤ ਜਿਹੜਾ ਚੰਡੀਗੜ੍ਹ ਤੋਂ ਅੱਜ ਮੈਸੇਜ ਗਿਆ ਉਹ ਪੂਰੇ ਪੰਜਾਬ ਭਰ 'ਚ ਚਲਾ ਜਾਣਾ ਹੈਗਾ ਕਿ ਘੱਟੋ ਘੱਟ ਜਿਹੜੇ ਤੁਸੀਂ ਝੂਠੇ ਮੁਕੱਦਮੇ ਦਰਜ ਕਰਨੇ ਸ਼ੁਰੂ ਕੀਤੇ, ਜਿਹੜਾ ਪਰਚਾ ਕਲਚਰ ਕਰਨਾ ਸ਼ੁਰੂ ਕੀਤਾ ਹੈਗਾ ਨਾ, ਉਸ ਤੋਂ ਦੂਰ ਰਹੋ। ਉਹਦੇ 'ਚ ਕੁਝ ਨਹੀਂ ਰੱਖਿਆ, ਤੁਹਾਡਾ ਸਿਆਸੀ ਤੌਰ ਤੇ ਨੁਕਸਾਨ ਹੋਣਾ ਹੋ ਜਾਊਗਾ। ਔਰ ਇਹ ਜਿਹੜਾ ਪਰਚਾ ਦਰਜ ਕੀਤਾ Malvinder Singh Mali ਹੋਣਾਂ, ਉਹ ਤੇ ਤੁਰੰਤ ਰੱਦ ਕਰਨਾ ਚਾਹੀਦਾ। ਜਿਨ੍ਹਾਂ ਨੇ ਨਕਸਲਵਾਦ ਵੇਲੇ ਆਪਣੇ ਪਿੰਡੇ ਤੇ ਪੁਲਿਸ ਦਾ ਤਸ਼ੱਦਦ ਸਹਿਆ ਹੋਵੇ, ਖਾੜਕੂਵਾਦ ਉਹਨੇ ਲੱਡਾ ਕੋਠੀ ਚੱਡੇ ਪੜਵਾਏ ਹੋਣ, ਹਰ ਤਰ੍ਹਾਂ ਦਾ ਉਹਨੇ ਉਹਨੇ ਆਪਣੇ ਪਿੰਡੇ ਦੇ ਜ਼ਖਮ ਹੰਢਾਏ ਉਹਨੇ ਪੰਜਾਬ ਦੀ ਖਾਤਰ, ਪੰਜਾਬੀ ਦੀ ਖਾਤਰ, ਪੰਜਾਬੀਅਤ ਦੀ ਖਾਤਰ। ਤੇ ਆਹ ਜਿਹੜਾ ਤੁਸੀਂ ਇੱਕ ਝੂਠਾ ਕੇਸ ਦਰਜ ਕੀਤਾ ਹੈਗਾ, ਉਹਦੇ ਵਾਸਤੇ ਕੁਝ ਨਹੀਂ, ਜਿਹਨੇ ਪੂਰੀ ਦੁਨੀਆ ਵੇਖ ਲਈ। ਇਹ ਤਾਂ ਉਲਟਾ ਤੁਹਾਨੂੰ ਚਾਹੀਦਾ ਹੈ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਸੱਤਰ ਸਾਲ ਦੇ ਇੱਕ ਤੁਸੀਂ ਪੰਜਾਬੀ ਤੇ ਪਰਚਾ ਦਰਜ ਕਰ ਰਹੇ ਹੋ, ਉਹਦਾ ਪਰਚਾ ਦਰਜ ਕਰਕੇ ਤੁਸੀਂ ਖੱਟਿਆ ਕੀ, ਪੱਲੇ ਤੁਹਾਡੇ ਕੀ ਪਈ ਹੈਗੀ ਆ? ਬਿਨਾਂ ਮਤਲਬ ਤੋਂ ਬਦਨਾਮੀ। ਤੇ ਹੁਣ ਵੀ ਜਿਹੜੇ ਤੁਹਾਡੇ ਤੇ ਦਾਗ ਲੱਗੇ ਹੈਗੇ ਨੇ, ਉਹ ਤੁਸੀਂ ਆਸਾਨੀ ਨਾਲ ਧੋ ਸਕਦੇ ਹੋ ਪਰਚਾ ਰੱਦ ਕਰਕੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਸੈਕਟਰ ਸਤਾਰਾਂ ਤੋਂ ਅਸੀਂ ਇਹ ਚਰਚਾ ਜ਼ਰੂਰੀ ਇਸ ਕਰਕੇ ਸਮਝੀ ਆ ਕਰਨੀ ਕਿਉਂਕਿ ਬਹੁਤ ਸਾਰੇ ਪੱਤਰਕਾਰਾਂ ਦੇ ਆਪਣੇ ਆਪਣੇ ਤਜਰਬੇ ਆ, ਜਿਨ੍ਹਾਂ ਉੱਤੇ ਤਸ਼ੱਦਦ, ਬੋਲਣ ਦੀ ਆਜ਼ਾਦੀ ਦੇ ਉੱਤੇ ਹਮਲਾ ਹੁੰਦਾ, ਉਹ ਰੋਕਿਆ ਕਿਵੇਂ ਜਾਣਾ ਚਾਹੀਦਾ। ਅੱਜ ਵਾਲੇ ਪ੍ਰੋਟੈਸਟ ਨੇ ਸਾਬਤ ਕਰ ਦਿੱਤਾ, ਵੱਖ-ਵੱਖ ਆਵਾਜ਼ਾਂ ਉੱਠੀਆਂ ਨੇ Malvinder Singh Mali ਦੇ ਹੱਕ ਦੇ ਵਿੱਚ। ਤੁਹਾਡਾ ਕੀ ਮੰਨਣਾ ਹੈ, ਤੁਸੀਂ ਕੀ ਸੋਚਦੇ ਹੋ ਇਹ ਸਰਕਾਰ ਦੀ ਕਾਰਗੁਜ਼ਾਰੀ ਦੇ ਬਾਰੇ ਤੇ ਅਜਿਹੇ ਐਕਸ਼ਨਾਂ ਦੇ ਬਾਰੇ? ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।